ਟੈਂਪੂ ਫਸ ਗਿਆ ਜੀ। ਪਾਣੀ ਪਾਣੀ ਹਰ ਜਗ੍ਹਾ ਤੇ, ਪੂਰਾ ਖਿੱਚ ਕੇ ਮੀਂਹ ਪੈ ਰਿਹਾ ਹੈ।
ਥਾਵਾਂ ਤੇ ਬਹੁਤ ਜ਼ਿਆਦਾ ਜਿਵੇਂ ਹੜ੍ਹ ਹੜ੍ਹ ਵਗੈਰਾ ਆ ਗਏ ਨੇ, ਪਾਣੀ ਜ਼ਿਆਦਾ ਵਾ, ਇਹ ਵੀ ਇੱਕ ਪਰੇਸ਼ਾਨੀ ਦਾ ਕਾਰਨ ਆ।
ਹੁਣ ਯੂਕੇ ਲੱਗਣ ਲੱਗ ਗਿਆ।
ਹਾਂ ਯਾਰ,
ਹਾਂ, ਦੇਖੋ ਕਿੰਨੇ ਖੁੱਲੇ ਮੈਦਾਨ ਨੇ ਯੂਕੇ ਦੇ ਵਿੱਚ, ਆਹ ਚੀਜ਼ਾਂ ਨੇ। ਮੈਨੂੰ ਇੱਕ ਪਰਸੈਂਟ ਵੀ ਰਿਗਰੈਟ ਨਹੀਂਗਾ ਵੀ ਸਾਡੀ ਯੂਕੇ ਦੀ ਟ੍ਰਿਪ ਕੈਨਸਲ ਹੋ ਗਈ। ਐਸੀ ਜੰਨਤ ਕਿਤੇ ਨਹੀਂ ਮਿਲਣੀ ਸੀ ਤੇ ਜਿਹੜੀ ਅਸਲੀ ਆਨੰਦ ਆ ਰਿਹਾ, ਆਨੰਦ ਨਗਰੀ ਸਾਡੇ ਹਜ਼ੂਰ ਸਾਹਿਬ ਜਾ ਕੇ ਆਏਗਾ।
ਹਾਂ ਹਾਂ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਅੱਜ ਸਾਡਾ ਦੂਸਰਾ ਦਿਨ ਹੈ ਯਾਤਰਾ ਦਾ। ਅਸੀਂ ਨਿਕਲ ਪਏ ਹਾਂ ਜੀ ਜੈਪੁਰ ਤੋਂ ਇੰਦੌਰ ਵੱਲ ਚੱਲੇ ਹਾਂ ਤੇ ਇੰਦੌਰ ਦਾ ਰਸਤਾ ਤਕਰੀਬਨ ਤਕਰੀਬਨ ਪੰਜ ਸੌ ਸੱਤਰ ਅੱਸੀ ਕਿਲੋਮੀਟਰ ਦਾ ਹੈ ਤੇ ਸਾਨੂੰ ਸਾਢੇ ਦਸ ਗਿਆਰਾਂ ਘੰਟੇ ਲੱਗ ਜਾਣਗੇ, ਜੋ ਸਾਨੂੰ ਗੂਗਲ ਮੈਪ ਦੱਸ ਰਿਹਾ। ਬਾਕੀ ਸੜਕਾਂ ਦੇ ਅਕੋਰਡਿੰਗ ਅਸੀਂ ਜਦੋਂ ਜਾਵਾਂਗੇ, ਉਹ ਸਾਨੂੰ ਬਾਅਦ 'ਚ ਪਤਾ ਲੱਗੇਗਾ ਵੀ ਕੀ ਹਿਸਾਬ ਕਿਤਾਬ ਹੈ ਕਿੰਨਾ। ਅੱਜ ਮੈਂ ਫੇਰ ਨੋਰਮਲ ਛੋਟਾ ਪਰਨਾ ਬੰਨ ਲਿਆ, ਕਿਉਂਕਿ ਇਹਦੇ ਨਾਲ ਕਿਉਂਕਿ ਦਸ ਗਿਆਰਾਂ ਘੰਟੇ ਗੱਡੀ 'ਚ ਬਹਿ ਕੇ ਚਲਾਣੀ ਗੱਡੀ ਸੌਖੀ ਹੋ ਜਾਂਦੀ, ਕਿਉਂਕਿ ਨਾ ਮੈਨੂੰ ਸਰਵਾਈਕਲ ਦੀ ਪੇਨ ਸੀ, ਉਹਦੇ ਕਰਕੇ ਸਿਰ ਐਵੇਂ ਟਿੱਕ ਲੱਗ ਜਾਂਦਾ, ਵਧੀਆ ਲੱਗ ਜਾਂਦਾ, ਸਿਸਟਮ ਵਧੀਆ ਬਣ ਜਾਂਦਾ। ਤੇ ਸਿਮਰਤਪਾਲ ਸਿੰਘ ਜੀ ਆਪਣੀ ਘੜੀ ਸੈੱਟ ਕਰਦੇ ਹੋਏ, ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ।
ਹੂੰ ਹੂੰ
ਤੇ ਇਬਾਦਤ ਫੇਰ ਆਪਣੀ ਸੀਟ ਦੇ ਉੱਪਰ ਆ ਚੁੱਕੀ ਹੈ ਸਵੇਰੇ ਸਵੇਰੇ ਉੱਠ ਕੇ। ਤੇ ਸਵੇਰ ਦੇ ਜਿਹੜੇ ਇਸ ਟਾਈਮ ਵੱਜੇ ਨੇ ਜੀ ਪੌਣੇ ਅੱਠ, ਪੌਣੇ ਅੱਠ ਹੋਏ ਨੇ ਤੇ ਬਾਹਰ ਮੀਂਹ ਪੂਰੀ ਰਾਤ ਦਾ ਪੈ ਰਿਹਾ। ਸਾਡਾ ਸਭ ਤੋਂ ਪਹਿਲਾ ਕੰਮ ਇਹ ਹੋਏਗਾ, ਅਸੀਂ ਜੈਪੁਰ ਤੋਂ ਟਾਈਮ ਸਿਰ ਨਿਕਲ ਜਾਈਏ, ਕਿਉਂਕਿ ਰਸ਼ ਨਾ ਪੈ ਜਾਏ ਇਸ ਤੋਂ ਪਹਿਲਾਂ ਪਹਿਲਾਂ, ਕਿਉਂਕਿ ਮੀਂਹ ਦੇ ਵਿੱਚ ਜਾਮ ਲੱਗ ਜਾਂਦੇ ਹੁੰਦੇ ਨੇ। ਆਪਾਂ ਜੈਪੁਰ ਤੋਂ ਪਹਿਲਾਂ ਨਿਕਲੀਏ, ਫਿਰ ਅੱਗੇ ਜਾ ਕੇ ਗੱਲ ਕਰਦੇ ਹਾਂ। ਟੈਂਪੂ ਫਸ ਗਿਆ ਜੀ। ਉਸ ਤੋਂ ਬਾਅਦ ਆਹ ਗੱਡੀ ਨੇ ਲੰਘਣਾ, ਫਿਰ ਅਸੀਂ ਲੰਘਣਾ। ਆਪਾਂ ਲੰਘ ਜਾਵਾਂਗੇ ਮੇਰੇ ਹਿਸਾਬ ਨਾਲ।
ਮੈਨੂੰ ਨਾ ਕੁੱਤੇ ਨੇ ਤਾਂ ਮੋੜ ਲਈ ਆ।
ਉਹ ਗੱਡੀ ਪਿੱਛੇ ਮੁੜ ਗਈ।
ਅਗਲੀ ਕਰੇਟਾ ਵਾ ਨਾ, ਉਹਨੇ ਪਤਾ ਲੱਗ ਜਾ ਕਰੇਟਾ ਜ਼ਿਆਦਾ ਡੁੱਬ ਗਈ ਨਾ ਫਿਰ ਨਹੀਂ।
ਕਰੇਟਾ ਹੈ, ਫਿਰ ਨਹੀਂ ਆਪਾਂ ਨੂੰ ਕੱਢਣਾ। ਸਤਿ ਸ਼੍ਰੀ ਅਕਾਲ ਜੀ। ਤਾਜੀ ਅਪਡੇਟ ਇਹ ਹੈ ਕਿ ਅਸੀਂ ਇੱਕ ਫਾਟਕ ਤੇ ਖੜੇ ਹਾਂ। ਉਹ ਫਾਟਕ ਤੇ ਵੈਸੇ ਤਾਂ ਤੁਸੀਂ ਕਹੋਗੇ ਫਾਟਕ ਤੇ ਖੜੇ ਦੀ ਅਪਡੇਟ ਕੀ ਹੈ। ਇੱਥੇ ਨਾ ਇੱਕ ਅੰਡਰ ਬ੍ਰਿਜ ਬਣਿਆ ਹੋਇਆ ਸੀ, ਉਹਦੇ ਨਾ ਮੀਂਹ ਕਰ ਪੈਣ ਕਰਕੇ ਨਾ ਪੂਰਾ ਭਰ ਗਿਆ ਸੀ ਤੇ ਉੱਥੇ ਗੱਡੀ ਫਸੀ ਹੋਈ ਸੀ।
ਹੂੰ
ਗੱਡੀ ਨਹੀਂ, ਉਹ ਟੈਂਪੂ ਫਸਿਆ ਹੋਇਆ ਸੀ, ਤੁਹਾਨੂੰ ਮੈਂ ਦਿਖਾਇਆ ਵੀ ਹੈ। ਫਿਰ ਅਸੀਂ ਇੱਧਰਲੀ ਸਾਈਡ ਤੋਂ ਆ ਗਏ। ਮੈਂ ਕਿਹਾ ਕੋਈ ਗੱਲ ਨਹੀਂ, ਇੱਥੇ ਗੱਡੀ ਨਹੀਂ ਵਾੜਨੀ ਵਿੱਚ, ਭਾਵੇਂ ਨਿਕਲ ਜਾਏਗੀ ਬੜੇ ਆਰਾਮ ਨਾਲ, ਕੋਈ ਨੰਬਰ ਨੰਬਰ ਪਲੇਟ ਤੇ ਪ੍ਰੈਸ਼ਰ ਪੈ ਕੇ ਨੰਬਰ ਪਲੇਟ ਨਾ ਗਿਰ ਜੇ ਹਨਾ ਉਹ।
ਸਹੀ ਗੱਲ ਆ।
ਤੇ ਉਸ ਤੋਂ ਬਾਅਦ ਅਸੀਂ ਇੱਥੋਂ ਲੈ ਲਿਆ ਸੀ ਪੋਹਾ, ਬਹੁਤ ਸਵਾਦ ਸੀ।
ਹੂੰ, ਬਹੁਤ ਟੇਸਟੀ।
ਪੋਹੇ ਦੇ ਨਾਲ ਉੱਥੇ ਇੱਥੇ ਕਟੱਪਰੀ ਦੇ ਚਾਹ ਪੀਤੀ ਤੇ ਪੋਹਾ ਖਾਧਾ ਸਵੇਰੇ ਸਵੇਰੇ। ਪਰੌਂਠੇ ਤਾਂ ਵੈਸੇ ਮਿਲੇ ਨਹੀਂ ਕਿਤੋਂ ਵੀ, ਪਰ ਪੋਹੇ ਨੇ ਤਾਂ ਸਿਰਾ ਲਾਤਾ।
ਯਾਰ ਪਰਾਂਠੇ ਦਾ ਹੀ ਰਾਜ ਖਾ ਮਤਲਬ ਰੋਜ਼ ਬਣਾ ਹੀ ਲੈਂਦੇ ਆਪਣੇ ਆਪਣੇ ਘਰੋਂ ਹਨਾ।
ਖਾ ਲੈਂਦੇ ਆ, ਪਰ ਜਿਹੜਾ ਪੋਹੇ ਨੇ
ਹਾਂ, ਪਰ ਜਿਹੜਾ ਪੋਹਾ ਹੀ ਇਹ ਬਹੁਤ ਜ਼ਿਆਦਾ ਸਵਾਦ, ਔਰ ਚਾਹ ਅਦਰਕ ਮਤਲਬ ਇੰਨੀ ਕਾੜ ਕਾੜ ਕੇ ਚਾਹ ਬਹੁਤ ਜ਼ਿਆਦਾ। ਔਰ ਉੱਤੋਂ ਜਿਹੜਾ ਮੀਂਹ ਆ ਬਹੁਤ ਤੇਜ਼ ਹੋ ਗਿਆ ਫੇਰ, ਮਤਲਬ ਰਾਤ ਦਾ ਮੀਂਹ ਪੈ ਰਿਹਾ ਇੱਥੇ ਜੈਪੁਰ ਦੇ ਵਿੱਚ।
ਸਹੀ ਗੱਲ ਆ। ਸਨਰੂਫ ਦੇ ਉੱਪਰ ਚਾਹ ਗਿਰਦੀਆਂ ਨੇ, ਕਿਰਬਲ ਕਿਰਬਲ ਕਰਦੀਆਂ ਬੂੰਦਾਂ। ਆ ਦੇਖੋ ਜੀ, ਔਰ ਮੀਂਹ ਪੂਰਾ ਪੈ ਰਿਹਾ ਜੀ। ਇੱਕ ਵਾਰੀ ਇੱਥੋਂ ਨਿਕਲ ਜਾਈਏ, ਹਾਈਵੇ ਫੜ ਲਈਏ, ਫਿਰ ਨਜ਼ਾਰੇ। ਆਏ ਹਾਏ ਹਾਏ, ਆ ਲੈ ਗਿਆ ਯੋਧਾ ਅੱਗੇ।
ਕਮਾਲ ਕਰ ਰੱਖੀ ਹੈ ਜੀ, ਪਾਣੀ ਪਾਣੀ ਹਰ ਜਗ੍ਹਾ ਤੇ, ਪੂਰਾ ਖਿੱਚ ਕੇ ਮੀਂਹ ਪੈ ਰਿਹਾ ਹੈ। ਆਏ ਹਾਏ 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 ਆਏ ਹਾਏ ਹਾਏ। ਮੌਸਮ ਵਾਕਈ ਬਹੁਤ ਸੋਹਣਾ ਹੋਇਆ ਪਿਆ, ਪਰ ਇਹ ਹੈ ਕਿ ਇੰਨਾ ਜ਼ਿਆਦਾ ਵੀ ਮੀਂਹ ਪਰੇਸ਼ਾਨ ਕਰ ਸਕਦਾ ਹੈ ਜੇ ਕਿਤੇ ਜ਼ਿਆਦਾ ਪੈ ਗਿਆ। ਵੈਸੇ ਤਾਂ ਜ਼ਿਆਦਾ ਹੀ ਪੈ ਰਿਹਾ ਪੂਰੀ ਰਾਤ ਦਾ, ਪਰ ਸੜਕਾਂ ਦੇਖੋ ਸਾਫ਼ ਨੇ, ਇਹ ਨਹੀਂ ਕਿ ਕੋਈ ਸੜਕ ਡੁੱਬੀ ਹੋਈ ਹੈ। ਜੈਪੁਰ ਤੱਕ ਜਿਹੜੀਆਂ ਹੁਣ ਤੱਕ ਸੜਕਾਂ ਮਿਲੀਆਂ ਦੋਸਤੋ, ਬਹੁਤ ਵਧੀਆ ਮਿਲੀਆਂ ਨੇ, ਘੈਂਟ ਸੜਕਾਂ ਨੇ ਜੈਪੁਰ ਤੱਕ, ਠੀਕ ਹੈ। ਹੁਣ ਜੈਪੁਰ ਤੋਂ ਆਪਾਂ ਇੰਦੌਰ ਜਾਣਾ, ਮੈਂ ਤੁਹਾਨੂੰ ਉਹਦੀਆਂ ਸੜਕਾਂ ਦੇ ਹਾਲਾਤ ਦੱਸਾਂਗਾ ਵੀ ਕਿਵੇਂ ਦੀਆਂ ਸੜਕਾਂ ਮਿਲਦੀਆਂ ਨੇ। ਵੈਸੇ ਤਾਂ ਆਹ ਸਾਹਮਣੇ ਹਾਈਵੇ ਟੱਕਰ ਗਿਆ, ਵਾਹ। ਸੜਕ ਦੀ ਗੱਲ ਕੀਤੀ ਤਾਂ ਸਾਹਮਣੇ ਹਾਈਵੇ।
ਹਮ ਹਾਂ, ਚੱਲ ਇਹ ਵੀ ਠੰਡਾ ਹੋ ਗਿਆ ਵਾ, ਰਹੂਗਾ ਠੰਡਾ ਹੁਣ ਥੋੜਾ। ਲਓ ਜੀ, ਅਸੀਂ ਪੋਹਾ ਵਗੈਰਾ, ਚਾਹ ਵਗੈਰਾ ਪੀ ਪੂ ਕੇ ਨਿਕਲ ਗਏ ਆ। ਹਾਈਵੇ ਬਹੁਤ ਆ ਵਧੀਆ ਵਾ। ਸ਼ਿੱਪੀ ਨੇ ਵਿਖਾਇਆ ਤੁਹਾਨੂੰ। ਓਏ, ਉੱਠਣ ਵਾਲੀ ਹੋ ਗਈ ਹੈ ਬੰਦ। ਮੇਰੀ ਆਵਾਜ਼ ਸੁਣ ਕੇ ਉੱਠ ਗਈ। ਓਏ ਚੋਨਾ ਉੱਠ ਗਿਆ ਜੀ, ਨੀਨੀਆਂ ਚੜੀਆਂ ਜੋਨੇ ਨੂੰ ਅਜੇ ਵੀ। ਤੇ ਅਸੀਂ ਹੁਣ ਇਬਾਦਤ ਦਾ ਫੂਡ ਬਣਾਉਣਾ ਵਾ ਤੇ ਅਸੀਂ ਬਸ ਰਸਤਾ ਵੇਖਣਾ ਵੀ ਕੋਈ ਐਸੀ ਥਾਂ ਮਿਲੇ ਜਿੱਥੇ ਥੋੜੀ ਜਿਹੀ ਮਤਲਬ ਕਿ ਉਹ ਮਤਲਬ ਓਟ ਜੀ ਹੋ ਜਾਏ, ਢਕਿਆ ਰਵੇ ਜਿਵੇਂ ਹਨਾ, ਜਿਵੇਂ ਕੋਈ ਬੱਸ ਸਟੈਂਡ ਜਿਹਾ ਹੁੰਦਾ, ਜਿਵੇਂ ਛੋਟੇ ਛੋਟੇ ਜਿਹੇ ਹੁੰਦੇ ਰਸਤਿਆਂ ਦੇ ਵਿੱਚ ਹਨਾ ਸ਼ਿੱਪੀ, ਵੀ ਜਿੱਥੋਂ ਆਪਾਂ ਥੋੜਾ ਜਿਹਾ ਛੱਤ ਹੋਵੇ, ਕਿਉਂਕਿ ਹਲਕਾ ਹਲਕਾ ਮੀਂਹ ਹੈਗਾ ਵਾ ਤੇ ਅਸੀਂ ਇਬਾਦਤ ਦਾ ਖਾਣਾ ਬਣਾਉਣਾ ਵਾ।
ਹੂੰ ਹੂੰ ਹੂੰ
ਇਬਾਦਤ ਦੀ ਸੁੱਤੀ ਆ, ਸਾਢੇ ਨੌ ਹੋ ਗਿਆ ਤੇ ਹੁਣ ਇਹਦਾ ਆਪਾਂ ਫੂਡ ਤਿਆਰ ਕਰਨਾ ਵਾ। ਸੋ ਇਸ ਕਰਕੇ ਆਪਾਂ ਪੂਰਾ ਧਿਆਨ ਰੱਖ ਰਹੇ ਹਾਂ ਵੀ ਰਸਤੇ 'ਚ ਅਸੀਂ ਉੱਥੇ ਹੀ ਰੁਕੀਏ ਜਿੱਥੇ ਅਸੀਂ ਇਹਦਾ ਖਾਣਾ ਬਣਾ ਸਕੀਏ, ਕਿਉਂਕਿ ਆਪਾਂ ਤੇ ਖਾ ਲਿਆ, ਹੁਣ ਇਬਾਦਤ ਦੀ ਵਾਰੀ ਹੈ ਖਾਣ ਦੀ, ਕਿਉਂਕਿ ਨਾਲੇ ਸੁੱਤੀ ਅਸੀਂ ਤਾਂ ਕਰਕੇ ਅਸੀਂ ਫਿਰ ਜੇ ਬਣਾਇਆ ਨੀ। ਮੈਂ ਕਿਹਾ ਨਾਲੇ ਉੱਠ ਜੂਗੀ ਤੇ ਉਦੋਂ ਹੀ ਬਣਾਵਾਂਗੇ। ਤੇ ਮੌਸਮ ਚਲੋ ਬਾਰਿਸ਼ ਤਾਂ ਬਹੁਤ ਜ਼ਿਆਦਾ ਪੈ ਰਹੀ ਹੈ ਕਿ ਗਰਮੀ ਨੂੰ ਥੋੜੀ ਰਾਹਤ ਤਾਂ ਮਿਲ ਗਈ, ਬਟ ਉਹੀ ਗੱਲ ਆ ਨਾ, ਕਈ ਥਾਵਾਂ ਤੇ ਬਹੁਤ ਜ਼ਿਆਦਾ ਜਿਵੇਂ ਹੜ੍ਹ ਹੜ੍ਹ ਵਗੈਰਾ ਆ ਗਏ ਨੇ, ਪਾਣੀ ਜ਼ਿਆਦਾ ਵਾ, ਇਹ ਵੀ ਇੱਕ ਪਰੇਸ਼ਾਨੀ ਦਾ ਕਾਰਨ ਆ। ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਆ। ਚਲੋ ਆਪਾਂ ਜਾ ਰਹੇ ਹਾਂ ਹੁਣ ਬਸ, ਸੁਹਾਵਣਾ ਸਫ਼ਰ ਵਧੀਆ ਮੌਸਮ ਦੇ ਨਾਲ। ਇਹ ਰੈਸਟੋਰੈਂਟ ਨੇ। ਹਾਂ, ਇੱਥੇ ਠੀਕ ਆ। ਓਏ, ਛੱਤ ਹੈਗੀ ਆ? ਹਾਂ, ਹੈਗੀ ਹੈਗੀ ਆ। ਅੱਧੇ ਥਾਂ ਤੇ ਨਹੀਂ ਛੱਤ ਦਿਖੀ ਨਹੀਂ ਮੈਨੂੰ, ਮੈਂ ਤਾਂ ਪੁੱਛਿਆ। ਇਹ ਕਿਸੇ ਨੇ ਰੈਸਟੋਰੈਂਟ ਦਾ ਆਪਣਾ ਲਾਇਆ ਹੋਇਆ ਵਾ ਤੇ ਆਪਾਂ ਇੱਥੇ ਹੁਣ। ਇਹ ਤਾਂ ਇੱਥੋਂ ਵੀ ਪਾਣੀ ਚੋ ਰਿਹਾ ਸਿੱਪੀ।
ਨਹੀਂ, ਇਹ ਤਾਂ ਇੱਧਰ ਅੱਧ- ਅੱਧੀ ਛੱਤ ਤੇ ਨਾ, ਮੈਂ ਇੱਧਰ ਕਰ ਦਿੰਦਾ ਥੋੜਾ ਜਿਹਾ, ਜੇ ਇੱਕ ਸਮਾਨ ਕੱਢਣਾ ਨਾ ਗੱਡੀ ਦਾ।
ਨਹੀਂ ਚੋ ਰਿਹਾ ਵਾ। ਹਾਂ, ਆਪਾਂ ਆਪਣੇ ਵੱਲੋਂ ਛੱਤ ਲੱਭੀ ਸੀ ਵੀ ਵੀ ਆਪਾਂ ਇੱਥੇ ਖਾਣਾ ਬਣਾਉਨੇ ਆ, ਵੀ ਬੜੀ ਵਧੀਆ ਛੱਤ ਮਿਲ ਗਈ ਆ, ਪਰ ਉਹ ਉੱਥੋਂ ਪਾਣੀ ਟਿਪ ਟਿਪ ਚੋ ਰਿਹਾ ਸੀ। ਸ਼ਿੱਪੀ ਕਹਿੰਦੇ ਇਹ ਕੈਸੀ ਛੱਤ ਬਣਾਈ, ਇੱਥੋਂ ਪਾਣੀ ਚੋਣ ਡਿਆ। ਬਾਅਦ ਚ ਧਿਆਨ ਦਿੱਤਾ, ਉਹ ਤਾਂ ਸੋਲਰ ਸਿਸਟਮ ਸ਼ਿੱਪੀ ਵੀ ਸੋਲਰ ਸਿਸਟਮ ਸੀ ਉਹ ਤਾਂ।
ਵਾਹ, ਕੋਈ ਨੀ, ਛੱਤ ਲੱਭ ਲੈਂਦੇ ਆ, ਛੱਤ ਵਾਲੀ ਕਿਹੜੀ ਗੱਲ ਹੈ।
ਹਮ ਵਾਹ, ਕਿੰਨਾ ਸੋਹਣਾ ਵਿਊ ਆ ਨਾ ਬਾਹਰ, ਬਹੁਤ ਵਧੀਆ।
ਦੋ ਮਿੰਟ।
ਇਹੋ ਹੀ ਵਿਊ ਜਿਹੜਾ ਆਪਾਂ ਜਦੋਂ ਟ੍ਰੇਨ ਤੇ ਜਾਂਦੇ ਆ ਤੇ ਉਹਦੇ ਵਿੱਚ ਬਹਿ ਕੇ ਵੇਖਦੇ ਆ, ਪਰ ਉਹ 'ਚ ਇੰਨਾ ਵਧੀਆ ਨਹੀਂ ਲੱਗਦਾ ਜਿੰਨਾ ਆਪਾਂ ਨੂੰ ਏਦਾਂ ਰੋਡ ਤੇ ਜਾ ਕੇ ਵਧੀਆ ਲੱਗਦਾ ਵਿਊ।
ਨਹੀਂ, ਇੱਕ ਗੱਲ ਇੱਕ ਗੱਲ ਖਾਸ ਇਹ ਵੀ ਨਾ, ਮੀਂਹ ਪੈ ਕੇ ਹਟੇ ਨਾ, ਉਹਦੇ ਨਾਲ ਵਿਊ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ।
ਵਿਊ ਜ਼ਿਆਦਾ, ਹਾਂ, ਆਸੇ ਪਾਸੇ ਬੜਾ ਹਰਿਆਲੀ, ਗ੍ਰੀਨਰੀ ਗ੍ਰੀਨਰੀ ਜੀ ਬੜੀ ਸੋਹਣੀ ਲੱਗਣ ਲੱਗ ਗਈ ਹਨਾ।
ਲਓ ਜੀ, ਸ਼ੈੱਡ ਮੈਨੂੰ ਮਿਲ ਗਿਆ ਸਰਕਾਰੀ ਬੱਸ ਵਾਲਾ, ਜਿੱਥੇ ਬੱਸਾਂ ਖਲੋਂਦੀਆਂ ਨੇ। ਤੇ ਇੱਥੇ ਹੁਣ ਇਬਾਦਤ ਦਾ ਖਾਣਾ ਅਸੀਂ ਕਰਾਂਗੇ ਰੈਡੀ। ਬੜਾ ਸੌਖਾ ਸਿਸਟਮ ਮਿਲ ਜਾਣਾ, ਕਿਤੋਂ ਮੀਂਹ ਨਹੀਂ ਪੈ ਰਿਹਾ। ਦੇਖੋ, ਇਬਾਦਤ ਦਾ ਖਾਣਾ ਇੱਥੇ ਰੈਡੀ ਹੋ ਜਾਣਾ ਜੀ। ਇਹ ਲੋ ਕਿਰਨ ਜੀ, ਤੁਹਾਡੇ ਵਾਸਤੇ ਥਾਂ ਲੱਭਦੀ। ਛੋਟਾ ਜਿਹਾ ਇਬਾਦਤ ਦਾ ਉਹ ਹੈ ਸਟੋਵ। ਇਹਦੇ ਬਾਅਦ ਇਬਾਦਤ ਦਾ ਕੱਲਾ ਉਹ ਖਾਣੇ ਵਾਲਾ ਹੀ ਡੱਬਾ ਚੱਕ ਲਓ ਕੱਲਾ।
ਪਾਣੀ ਆ ਖਾਣਾ ਥੱਲੇ ਡਿੱਗ ਚੱਲੇ ਪਰ ਬਚ ਗਏ।
ਥੱਲੇ ਗਿਰਿਆ।
ਨਹੀਂ ਨਹੀਂ, ਇੱਥੇ ਡਿੱਗਾ ਆ ਇਹ ਵੀ ਗਿੱਲਾ ਤਾਂ।
ਲੋ ਜੀ, ਆ ਕਈ ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦਾ ਪੂਰਾ ਘਰ ਹੀ ਚੱਕ ਕੇ ਲੈ ਗਏ ਸਮਾਨ ਵਾਲਾ। ਹੁਣ ਆਹ ਸਿਮਰਤ ਦਾ ਬੈਗ, ਸਾਡਾ ਬੈਗ, ਤਾਂ ਇਬਾਦਤ ਦੀ ਟੋਕਰੀ, ਮੈਲੇ ਕੱਪੜਿਆਂ ਵਾਲਾ ਬੈਗ, ਚਟਾਈ, ਖਾਣ ਪੀਣ ਨੂੰ ਸਮਾਨ ਇਬਾਦਤ ਦਾ।
ਹੁਣ ਜਦੋਂ ਬੰਦਾ ਰੋਡ ਟ੍ਰਿਪ ਤੇ ਜਾਵੇ,
ਰੋਡ ਟ੍ਰਿਪ ਤੇ ਜਾ ਰਿਹਾ ਤੇ ਲੈ ਕੇ ਤਾਂ ਜਾਣਾ ਹੀ ਪੈਂਦਾ ਦੋਸਤੋ, ਐਮਰਜੈਂਸੀ 'ਚ ਕੋਈ ਘੱਟ ਵੱਧ ਨਾ ਜੇ, ਵਧੀਆ ਚੀਜ਼ ਚੰਗੀ ਏ।
ਰਸਤੇ 'ਚ ਕੋਈ ਚੀਜ਼ ਨਾ ਮਿਲੇ ਤਾਂ ਆਪਣੇ ਕੋਲ ਪਹਿਲਾਂ ਹੀ ਸੇਫਟੀ ਹੈ ਨਾ, ਹਰ ਸਮਾਨ ਤੁਹਾਡੇ ਕੋਲ ਹੋਣਾ ਚਾਹੀਦਾ ਵਾ।
ਹੋਣਾ ਚਾਹੀਦਾ।
ਜਦੋਂ ਜਦੋਂ ਬੇਬੀ ਨਾਲ ਹੋਵੇ, ਅਸੀਂ ਬੇਬੀ ਨੂੰ ਇਗਨੋਰ ਨਹੀਂ ਕਰ ਸਕਦੇ। ਬੇਬੀ ਦੀ ਹਰ ਇੱਕ ਚੀਜ਼ ਅਸੀਂ ਨਾਲ ਲੈ ਕੇ ਜਾਂਦੇ ਆ।
ਯਪ ਯਪ ਲਿਆ ਮੈਨੂੰ ਫੜਾ ਦਿਓ ਇਹ ਇਬਾਦਤ।
ਸਮਝ ਰਹੇ ਨਾ? ਹੂੰ ਆ ਇਹਦਾ ਸਿਲੰਡਰ ਆ, ਆ ਇਹਦਾ ਗੈਸ।
ਇਹ ਸਿਲੰਡਰ ਬਿਊਟੇਨ ਗੈਸ ਹੁੰਦੀ ਆ, ਗੈਸ ਇਹ ਡੇਢ ਸੌ ਰੁਪਏ ਦਾ ਸਿਲੰਡਰ ਤੇ ਪੰਜ ਸੌ ਰੁਪਏ ਦਾ ਚੁੱਲ੍ਹਾ ਹੈ। ਦੇਖੋ ਕਿੰਨੀ ਵਧੀਆ ਫਲੇਮ ਦਿੰਦਾ, ਜਿਵੇਂ ਭੱਠੀ ਨਹੀਂ ਚੱਲਦੀ ਵੱਡੀ, ਉਦਾਂ ਇੰਨੀ ਸਪੀਡ ਹੈ ਇਹਦੀ ਤੇ ਵਧੀਆ ਚੱਲ ਜਾਂਦਾ ਕੰਮ।
ਹੂੰ
ਲਓ ਜੀ, ਸੜਕ ਦੇ ਕੰਢੇ ਤੇ ਕਿਰਨ ਆਪਣਾ ਢਾਬਾ ਖੋਲ ਕੇ ਬੈਠੇ ਹੋਏ ਨੇ। ਚਾਹ ਵਾਲਾ, ਚਾਹ ਵਾਲਾ, ਚਾਹ ਵਾਲਾ। ਪਾਣੀ ਦੀਆਂ ਬੋਤਲਾਂ ਵੇਖੋ ਕਿੰਨੀਆਂ। ਕਿਰਨ ਨੇ ਸੈਟਿੰਗ ਚੇਂਜ ਕੀਤੀ, ਕਹਿੰਦੇ ਲੇਡੀਜ਼ ਵੈਸੇ ਲੇਡੀਜ਼ ਹੀ ਹੁੰਦੀਆਂ ਨੇ। ਆਹ ਟੈਚੀਆਂ ਖੜੀਆਂ ਕਰਦੇ ਇੱਧਰ। ਹੁਣ ਵਾਧੂ ਸਮਾਨ ਸਪੇਸ ਆਰਗੇਨਾਈਜ਼ ਕਰਨ ਵਾਸਤੇ ਤਾਂ ਲੇਡੀਜ਼ ਹੀ ਵਧੀਆ ਹੁੰਦੀਆਂ ਨੇ। ਦੇਖੋ, ਸਾਡੇ ਤੋਂ ਸਪੇਸ ਆਰਗੇਨਾਈਜ਼ ਵਧੀਆ ਹੋਈ ਨਹੀਂ, ਕਿਰਨ ਨੇ ਆਪਣੇ ਆਪ ਕਰ ਲਿਆ। ਆਹ ਵੇਖੋ, ਵਧੀਆ ਬਣ ਗਿਆ। ਹੁਣ ਇੱਥੋਂ ਇਬਾਦਤ ਦਾ ਖਾਣਾ ਬਣ ਗਿਆ ਤਾਂ ਆਪਾਂ ਨਿਕਲੀਏ। ਇਹ ਹੈਗਾ ਗੁੰਸੀ, ਗੁੰਸੀ ਕੋਈ ਪਿੰਡ ਹੈ, ਕੋਈ ਉਹ ਜਗ੍ਹਾ ਹੈ। ਆ ਵਧੀਆ ਥਾਂ ਸ਼ੈੱਡ ਸ਼ੈੱਡ ਲੱਗੀ। ਇਹੋ ਜਿਹਾ ਸ਼ੈੱਡ ਆਪਾਂ ਇੱਕ ਹੋਰ ਲੱਭਾਂਗੇ ਦੋ ਢਾਈ ਵਜੇ ਦੇ ਕਰੀਬ, ਤਿੰਨ ਵਜੇ ਦੇ ਕਰੀਬ, ਕਿਉਂਕਿ ਉੱਥੇ ਫਿਰ ਆਪਾਂ ਮੈਗੀ ਬਣਾਵਾਂਗੇ। ਆਪਾਂ ਮੈਗੀ ਆ ਵੀ ਮੂੰਗੀਆਂ ਵੀ ਲੈ ਕੇ ਆਂਦੀਆਂ ਨੇ, ਆਪਾਂ ਆਪਣੀ ਕੁਕਿੰਗ ਕਰਾਂਗੇ ਤੇ ਇਬਾਦਤ ਦੀ ਦੁਬਾਰਾ ਕੁਕਿੰਗ ਕਰਾਂਗੇ ਦੋ ਢਾਈ ਵਜੇ ਦੇ ਕਰੀਬ। ਹੁਣ ਇਬਾਦਤ ਨੂੰ ਰੋਟੀ ਰੋਟੀ ਖਾ ਕੇ ਵਧੀਆ ਹੋ ਜਾਣੀ ਹੈ। ਆਪਾਂ ਬੈਠੀਏ ਗੱਡੀ 'ਚ। ਅੱਛਾ ਜੀ, ਇਬਾਦਤ ਖਾ ਲਈ ਆਪਣੀ ਰੋਟੀ, ਰਾਗੀ ਦੀ ਖੀਰ, ਰਾਗੀ ਦੀ ਕੀ ਕੀ ਕਹਿ, ਰਾਗੀ ਦਾ ਉਹੀ ਕਹਿ ਸਕਦੇ ਹਾਂ ਆਪਾਂ ਖਾਣਾ।
ਜਿਵੇਂ ਆਪਾਂ ਹਾਂ ਸੂਜੀ ਦਾ
ਸੂਜੀ ਦਾ ਹਲਵਾ ਹੁੰਦਾ, ਇਹ ਰਾਗੀ ਦਾ ਹਲਵਾ ਹੈ। ਠੀਕ ਆ, ਵਧੀਆ ਸਿਸਟਮ ਹੈ ਨਾ। ਪਿੱਛੇ ਇੰਨੀ ਸਪੇਸ ਕਿਰਨ ਨੂੰ ਤੇ ਇਬਾਦਤ ਨੂੰ ਚਾਹੀਦੀ ਚਾਹੀਦੀ ਹੈ, ਕਿਉਂਕਿ ਆਰਾਮ ਦੇ ਨਾਲ ਇਹਦੀ ਕੁਰਸੀ ਲੱਗ ਗਈ, ਆਰਾਮ ਨਾਲ ਖਾ ਸਕਦੀ। ਘਰ ਵਰਗਾ ਹੀ ਸਿਸਟਮ ਬਣਿਆ ਹੋਇਆ ਪੂਰਾ। ਡਰਾਈਵਰ ਆਪਾਂ ਚੇਂਜ ਕਰ ਲਿਆ, ਹੁਣ ਜੋਣਾ ਇੱਧਰ ਆ ਗਿਆ ਤੇ ਸਿਮਰਤ ਪਰਾਂ ਚਲਾ ਗਿਆ, ਕਿਉਂਕਿ ਮੈਂ ਐਡੀਟਿੰਗ ਕਰਨੀ ਹੈ ਵਲੌਗ ਦੀ। ਤੇ ਬਹੁਤ ਸੋਹਣਾ ਅਤੀ ਆਨੰਦ ਭਰਿਆ ਮੌਸਮ ਹੈਗਾ। ਮਤਲਬ ਇਹੋ ਜਿਹਾ ਮੌਸਮ ਮੈਂ ਵਲੌਗ ਦੇ ਵਿੱਚ ਦੇਖਦਾ ਹੁੰਦਾ ਸੀ ਜਦੋਂ ਕੋਈ ਰੋਡ ਟ੍ਰਿਪ ਤੇ ਜਾਂਦਾ ਸੀ, ਇਹੋ ਜਿਹਾ ਮੌਸਮ ਮਿਲੇ ਤੇ ਉਹੀ ਮੇਰੇ ਨਾਲ ਹੋਇਆ। ਆਹ ਦੇਖੋ, ਆਸੇ-ਪਾਸੇ ਦਾ ਏਰੀਆ ਬਹੁਤ ਸੋਹਣਾ। ਹੁਣ ਮੀਂਹ ਬੰਦ ਹੋ ਚੁੱਕਾ ਹੈ। ਇੱਧਰ ਸੁੱਕੀਆਂ ਸੜਕਾਂ ਜਿਵੇਂ ਮੀਂਹ ਪਿਆ ਹੀ ਨਹੀਂ, ਪਰ ਪਿਆ ਤਾਂ ਹੋਣਾ ਨਾ।
ਨਹੀਂ ਪਿਆ ਪਿਆ ਕੇ ਹਟ ਗਿਆ, ਇੱਧਰ ਘੱਟ ਪਿਆ।
ਉਹ ਪਹਾੜੀਆਂ ਨੇ ਇੱਧਰ, ਸੋਹਣੀਆਂ ਸੋਹਣੀਆਂ ਪਹਾੜੀਆਂ ਦਿਖਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਹਾੜੀਆਂ ਵੈਸੇ ਰਾਜਸਥਾਨ ਵਿੱਚ ਹੈਗੀਆਂ ਨੇ ਕਾਫੀ ਜਗ੍ਹਾ ਤੇ। ਬਹੁਤ ਸੋਹਣੇ ਪਹਾੜ ਆਏ ਰਸਤੇ ਦੇ ਵਿੱਚ। ਕਿਰਨ ਜੀ ਕਰਦਾ ਇੱਥੇ ਹੀ ਰੁਕ ਕੇ ਮੈਗੀ ਬਣਾਈਏ।
ਵਿਊ ਬਹੁਤ ਘੈਂਟ ਹੈ, ਇਦਾਂ ਦੇ ਪਹੁੰਚ ਗਏ ਸ਼ਾਮ ਤੱਕ।
ਏਦਾਂ ਨਹੀਂ ਪਹੁੰਚ ਪਾਉਂਦੇ ਫਿਰ ਆਪਾਂ। ਅੱਜ ਸ਼ਾਮੀ ਅੱਠ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਇੰਦੌਰ ਪਹੁੰਚਣਾ ਹੈ।
ਬੜੇ ਆਰਾਮ ਨਾਲ। ਗੂਗਲ ਤਾਈ ਤਾਂ ਕਹਿ ਰਹੀ ਤੁਸੀਂ ਸਾਢੇ ਸੱਤ ਵਜੇ ਪਹੁੰਚ ਜਾਓਗੇ।
ਤੇ ਜੇ ਆਪਾਂ ਰਸਤੇ 'ਚ ਰੁਕਦੇ ਵੀ ਆ।
ਤੇ ਨਾ ਥੋੜਾ ਸਲੋ ਕਰ ਦੇ, ਕੇਲੇ ਕੁਲੇ ਮਿਲ ਸਕਦੇ ਨੇ ਇਬਾਦਤ ਵਾਸਤੇ। ਛੋਟਾ ਜਿਹਾ ਕਸਬਾ ਆਇਆ ਹੈ।
ਢਾਬੇ ਲੱਭਦੇ, ਕੇਲੇ ਲੱਭਦੇ ਨਹੀਂ।
ਨਹੀਂ, ਇੱਥੇ ਨੇੜੇ ਤੇੜੇ ਹੈ ਹੀ ਨਹੀਂ ਫਰੂਟ ਯਾਰ ਕੋਈ।
ਫਰੂਟ ਵਾਲੀਆਂ ਰੇਹੜੀਆਂ ਨਹੀਂ ਹੁੰਦੀਆਂ ਇੱਧਰ ਨਾ ਯਾਰ? ਕਿਤੇ ਫਰੂਟ ਦੀ ਰੇਹੜੀ ਨਹੀਂ ਦੇਖੀ ਮੈਂ ਕਦੇ ਯਾਰ ਆਪਾਂ।
ਸਹੀ ਗੱਲ ਏ,
ਤਲੀਆਂ ਚੀਜ਼ਾਂ ਜ਼ਿਆਦਾ,
ਤਲੀਆਂ ਵੀ ਘੱਟ ਹੀ ਨੇ ਭਰਾ, ਇਹ ਤੇ ਹੋਰ ਹੀ ਕੁਛ ਖਾਣ ਨੂੰ।
ਇਹ ਕਚੌਰੀਆਂ ਕਚਾਰੀਆਂ ਖਾਓ।
ਹਾਂ, ਉਹ ਚੀਜ਼ ਫਰੂਟ ਲੱਭੇ ਨਹੀਂ ਕਿਤੇ।
ਕਿਤੇ ਨਹੀਂ ਦੇਖੀ ਮੈਂ ਫਰੂਟ ਯਾਰ।
ਇਹ ਇੱਥੇ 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 ਨਾ ਨਾ ਭਰਾ ਬਾਬਤ।
ਇੱਥੇ ਲੱਗਣੀ ਪੈਣੀ ਇੰਨੀ ਦਾ
ਉਹ ਦੇਖੋ ਜੀ ਅੰਗੂਠੇ ਵਰਗਾ ਉਹ ਕਿਲਾ, ਉਹਦੇ ਉੱਪਰ ਪਤਾ ਨਹੀਂ ਕੀ ਬਣਾ ਰੱਖਿਆ ਓਏ, ਗੁੰਮਟ ਜਿਹਾ ਪਹਾੜ ਦੇ ਉੱਤੇ।
ਘੁੰਮਟ ਜਿਹਾ ਹੈ ਕੋਈ ਹਨਾ,
ਓਏ ਹੋਏ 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 ਹੋਏ, ਪਤਾ ਨਹੀਂ ਕੀ ਚੀਜ਼ ਆ ਇਹ।
ਕੋ ਬਣਾਇਆ ਹੋਣਾ ਇੱਧਰ ਘੁੰਮਣ ਟਰੈਵਲ।
ਇਹ ਜਾਂਦੇ ਕਿਵੇਂ ਹੋਣਗੇ ਇੱਥੇ?
ਪਤਾ ਨੀ।
ਓਏ ਹੋਏ, ਬਹੁਤ ਦੂਰ ਲੰਘ ਗਏ। ਹੁਣ ਇੱਥੋਂ ਮਿਲ ਜਾਣਗੇ ਯਾਰ ਬਨਾਨਾ ਵੈਸੇ ਮੇਰੇ ਹਿਸਾਬ ਨਾਲ। ਥੱਲੋਂ ਹੀ ਲੈ ਲਈ, ਉੱਪਰੋਂ ਤਾਂ ਨਹੀਂ। ਉਹ ਆ ਕੇਲੇ ਪਏ ਟੈਂਪੂ ਦੇ ਉੱਤੇ, ਉਹ ਟੋਕਰੀ 'ਚ ਰੋਕੀ ਨੂੰ ਰੋਕਿਆ ਬਾਈ ਕੇਲੇ ਦੇ ਦੇ।
ਮੈਂ ਇੱਥੋਂ ਕਢਾ ਦਿੰਦੇ
ਉਹ ਖਾਸੇ ਪਏ ਨੇ ਉਹ, ਇੱਧਰ ਵੀ ਦੋਨੋਂ ਟੋਕਰੀਆਂ ਭਰੀਆਂ ਨੇ।
ਹਾਂ, ਤੇ ਕਿਤੇ ਕਿਤੇ ਨਾ ਕਿਤੇ ਤਾਂ ਲਾਉਣ ਜਾਓਗੇ ਤੇ ਮਗਰ ਲਾ ਲਓ।
ਇਹ ਪਿੱਛੇ ਜਾਂਦੇ।
ਕਿਤੇ ਨਾ ਕਿਤੇ ਲਾਏਗਾ ਉਹ ਭਰਾ, ਰੁੱਕ ਕੇਲੇ ਵਾਲਿਆ।
ਭਰਾ, ਜੈਪੁਰ ਤੋਂ ਕੇਲੇ ਲੱਭਣ ਡੇ ਆ।
ਹਾਏ, ਕੇਲੇ ਵੀ ਮਿਲ ਗਏ, ਨਾਰੀਅਲ ਵੀ ਮਿਲ, ਦੋਨੋਂ ਇੱਕੋ ਥਾਂ ਤੇ ਮਿਲ ਗਏ। ਵਿਊ ਇੰਨਾ ਸੋਹਣਾ ਹੈ ਨਾ ਸੱਚੀ ਯਾਰ,
ਹੂੰ,
ਇੰਨਾ ਸੋਹਣਾ ਵਿਊ ਨਾ ਦੋਸਤੋ।
ਸੱਚੀ ਯਾਰ।
ਇਹ ਜੈਪੁਰ ਤੋਂ ਇੰਦੌਰ ਚੱਲੇ ਆ ਆਪਾਂ, ਔਰ ਮੈਂ ਸੱਚੀ ਰਿਕਮੈਂਡ ਕਰਾਂਗਾ ਜਿਨ੍ਹਾਂ ਕੋਲ ਗੱਡੀਆਂ ਹੈਗੀਆਂ ਨੇ, ਟ੍ਰੇਨ ਤੇ ਭਾਵੇਂ ਤੁਸੀਂ ਜਾਂਦੇ ਹੋ, ਪਰ ਇੱਕ ਵਾਰ ਸਾਡੇ ਕਹਿਣ ਤੇ ਤੁਸੀਂ ਗੱਡੀ ਤੇ ਜ਼ਰੂਰ ਹੋ ਕੇ ਜਾਇਓ।
ਹੂੰ, ਸਹੀ ਗੱਲ ਆ।
ਠੀਕ ਹੈ ਜੀ, ਮੇਰੇ ਕਹਿਣ ਤੇ ਇੱਕ ਵਾਰ ਤੁਸੀਂ ਗੱਡੀ ਤੇ ਜ਼ਰੂਰ ਹੋ ਕੇ ਜਾਇਓ ਮੇਰੇ ਵੀਰੋ। ਬਹੁਤ ਸੋਹਣੇ ਸੋਹਣੇ ਰਸਤੇ ਦੇ ਵਿੱਚ ਵਿਊ ਆਉਂਦੇ ਨੇ ਔਰ ਹਾਈਵੇ ਬਹੁਤ ਨੇ। ਹਾਲੇ ਤੱਕ ਸਾਨੂੰ ਇੱਕ ਵੀ ਸੜਕ ਮਾੜੀ ਨਹੀਂ ਮਿਲੀ।
ਹੂੰ,
ਇੱਕ ਜੈਪੁਰ ਜਾਂਦੇ ਹੋ ਛੋਟੇ ਜਿਹਾ ਇੱਕ ਸ਼ਹਿਰ ਸੀ, ਉਹ ਸ਼ਹਿਰ ਦੀ ਸੜਕ ਮਾੜੀ ਸੀ ਕਿਉਂਕਿ ਉੱਥੇ ਪੁਲ ਬਣ ਰਿਹਾ ਸੀ। ਬਾਕੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਗੀ ਸੜਕਾਂ ਦੀ। ਪਹਾੜ ਦੇਖੋ ਕਿੰਨੇ ਸੋਹਣੇ ਸੋਹਣੇ ਦਿਖਦੇ ਨੇ ਰਸਤੇ ਦੇ ਵਿੱਚ,
ਹਾਂ, ਏਦਾਂ ਲੱਗਦਾ ਜਿਵੇਂ ਹਿਮਾਚਲ ਚ ਹੁੰਦੇ ਆ, ਲੱਗ ਹੀ ਨਹੀਂ ਰਿਹਾ ਜੇ ਆਪਣੇ
ਸੱਚੀ ਓਏ। ਹਾਂ, ਹਿਮਾ ਨਾ ਇਹ ਲੱਗ ਹੀ ਨਹੀਂ ਰਿਹਾ ਰਾਜਸਥਾਨ। ਮੈਂ ਸੱਚੀ ਕਹਿਣਾ ਯਾਰ ਦੋਸਤੋ, ਰੋਡ ਟ੍ਰਿਪ ਜ਼ਰੂਰ ਕਰਿਓ ਜਦੋਂ ਵੀ ਤੁਹਾਡਾ ਮਨ ਕਰੇਗਾ ਨਾ ਹਜ਼ੂਰ ਸਾਹਿਬ ਜਾਣ ਦਾ।
ਸੀਰੀਅਸਲੀ, ਸਹੀ ਗੱਲ ਆ।
ਤੇ ਆਨੰਦ ਭਰੀ ਆਨੰਦ ਭਰੀ ਥਾਵਾਂ ਨੇ ਇੱਥੇ, ਨਜ਼ਾਰੇ ਫੁੱਲ ਨਜ਼ਾਰੇ, ਔਰ ਗੱਡੀ ਚਲਾਉਣ ਦਾ ਸਵਾਦ ਹੀ ਵੱਖਰਾ ਆ ਰਿਹਾ ਇੱਥੇ ਦਾ, ਹਨਾ?
ਹੂੰ ਹੂੰ ਅੱਖਾਂ ਨੂੰ ਇੱਕ ਬੜੀ ਖੁਸ਼ੀ ਜਿਵੇਂ ਚੀਜ਼ਾਂ, ਹਾਂ, ਸਹੀ ਗੱਲ ਆ।
ਸਕੂਨ ਜਿਹਾ ਮਿਲ ਰਿਹਾ। ਕੱਲ ਨਾਲੋਂ ਬੈਟਰ ਸੜਕਾਂ ਨੇ, ਕੱਲ ਨਹੀਂ ਸੜਕਾਂ ਤਾਂ ਕੱਲ ਜ਼ਿਆਦਾ ਬੈਟਰ ਸੀ, ਪਰ ਅੱਜ ਵਿਊ ਜ਼ਿਆਦਾ ਵਧੀਆ ਹੈ।
ਬਹੁਤ ਸੋਹਣਾ ਵਿਊ ਵੀ, ਰਿਹਾ ਨਹੀਂ ਜਾ ਰਿਹਾ, ਬਾਰ-ਬਾਰ ਜੀ ਕਰਦਾ ਵੀਡੀਓ ਸ਼ੂਟ ਕਰੀ ਜਾਈਏ।
ਵੀ ਸਾਨੂੰ
ਪਤਾ ਨਹੀਂ ਮਤਲਬ VLOGS ਦੇ ਵਿੱਚ ਇਦਾਂ ਮਤਲਬ ਪ੍ਰੋਪਰ ਸ਼ੂਟ ਹੋ ਪਾਊਗਾ ਕਿ ਨਹੀਂ ਹੋ ਪਾਊਗਾ, ਪਰ ਜੋ ਅਸੀਂ ਆਪਣੇ ਅੱਖਾਂ ਨਾਲ ਦੇਖ ਰਹੇ ਹਾਂ ਉਹ ਬਹੁਤ ਜ਼ਿਆਦਾ ਸੋਹਣਾ ਵਿਊ ਆ। ਤੇ ਨਵੀਂ ਵਿੱਚ ਗਏ ਚ ਮੇਰਾ। ਹਾਂਜੀ, ਨੀਨੀਆਂ ਪੂਰੀਆਂ ਕਰਨੀਆਂ ਸੀ ਤੁਸੀਂ? ਨੀਨੀਆਂ ਹੱਚ ਕੇ ਦਿਖਾ ਦਿਓ, ਹੱਚ ਕੇ।
ਸਾਹਮਣੇ ਦੇਖ ਸਿਮਰਨ, ਓਏ ਹੋਏ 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 ਸਿਮਰਨ, ਹੋਟਲ ਹੈ ਸਾਹਮਣੇ ਆ ਵੱਡੇ ਫੋਨ ਤੋਂ ਲੈ।
ਏ ਮਿੱਠੂ, ਏ ਮਿੱਠੂ। ਸੀਰੀਅਸਲੀ ਸ਼ਿੱਪੀ, ਮੈਨੂੰ ਤਾਂ ਸਪੇਨ ਦੀ ਫੀਲਿੰਗ ਆ ਰਹੀ ਹੈ, ਆਪਾਂ ਸਪੇਨ।
ਉਸ ਤੋਂ ਜ਼ਿਆਦਾ ਸੋਹਣਾ ਮੈਂ ਤਾਂ ਹੁਣ ਯੂਕੇ ਲੱਗਣ ਲੱਗ ਗਿਆ।
ਹਾਂ ਹਾਂ ਯਾਰ,
ਆਹ ਦੇਖ ਕਿੰਨੇ ਖੁੱਲੇ ਮੈਦਾਨ ਨੇ ਯੂਕੇ ਦੇ ਵਿੱਚ, ਆਹ ਚੀਜ਼ਾਂ ਨੇ।
ਆਪਾਂ ਕਦੇ ਐਕਸਪਲੋਰ ਨਹੀਂ ਕੀਤਾ ਨਾ ਆਪਾਂ ਆਪਣੇ ਮਤਲਬ ਬਾਈ ਰੋਡ ਕਦੇ ਹਨਾ ਚੀਜ਼ਾਂ ਤੇ ਜਾਂ ਟ੍ਰੇਨ ਤੇ ਲੰਘ ਜਾਂਦੀ, ਸਾਨੂੰ ਪਤਾ ਹੀ ਨਹੀਂ ਐਮਪੀ ਕਿਵੇਂ ਦਾ ਜਾਂ ਰਾਜਸਥਾਨ ਕਿਵੇਂ ਦਾ ਵਾ।
ਹਾਂ, ਟ੍ਰੇਨ ਤੇ ਹੀ ਲੰਘ ਜਾਂਦੇ ਸੀ।
ਚਲੋ ਐਮਪੀ ਚ ਤਾਂ ਐਂਟਰ ਕਰਨਾ ਹਜੇ ਹਨਾ, ਪਰ ਰਾਜਸਥਾਨ ਸੱਚੀ ਇੰਨਾ ਸੋਹਣਾ ਹੋਊਗਾ ਪਤਾ ਹੀ ਨਹੀਂ ਸੀ।
ਹੂੰ
ਪਤਾ ਨਹੀਂ ਕਿਹੜੀ ਗੁਫਾ ਆ ਰਹੀ ਆ, ਆਪਾਂ ਉਹਦੇ ਚ ਐਂਟਰ ਕਰਨ ਲੱਗੇ ਆ।
ਟਨਲ ਆ ਰਿਹਾ ਓਏ।
ਇਹ ਸ਼ਿੱਪੀ ਸੇਮ ਉਹੀ ਸਪੇਨ ਵਾਲਾ ਟਨਲ, ਜਿਵੇਂ ਇੱਕ ਲੰਘੇ ਸੀ ਨਾ ਟਨਲ ਚ, ਧਿਆਨ ਨਾਲ ਹਨਾ।
ਸਹੀ ਗੱਲ। ਓਏ ਹੋਏ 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 ਹੋਏ, ਕੀ ਬਾਤ ਹੈ ਦੋਸਤੋ, ਰੋਡ ਟ੍ਰਿਪ ਸਕਸੈਸਫੁਲ ਹੋ ਗਈ ਸਾਡੀ।
ਸਾਨੂੰ ਤਾਂ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਹੈ। ਸਾਡਾ ਡਿਸੀਜਨ ਬਿਲਕੁਲ ਸਹੀ ਸੀ ਰੋਡ ਟ੍ਰਿਪ ਬਾਈ ਰੋਡ ਆਉਂਦਾ।
ਬਾਕੀ ਸਹੀ ਗੱਲ ਬਾਈ ਰੋਡ। ਓਏ ਹੋਏ ਹੋਏ,
ਵਾਓ ਇਬਾਦਤ, ਹਾਂ ਪਹਾੜ ਤੱਕ ਹੋ ਗਿਆ।
ਵਾਹ ਜੀ, ਨਿਕਲ ਗਏ ਟਨਲ ਤੋਂ ਬਾਹਰ।
ਵਾਹ।
ਲਓ ਜੀ, ਹੁਣ ਆਪਾਂ ਇੱਕ ਵਜੇ ਦੇ ਕਰੀਬ ਅੱਧੇ ਘੰਟੇ ਤੱਕ ਰੁਕਦੇ ਹਾਂ ਕਿਤੇ ਸਾਫ਼ ਥਾਂ ਦੇਖ ਕੇ, ਤੇ ਉੱਥੇ ਇਬਾਦਤ ਵਾਸਤੇ ਆਪਾਂ ਉਹ ਬਣਾਉਣੀ ਹੈ ਦੁਬਾਰਾ ਖਿਚੜੀ, ਕਿਉਂਕਿ ਸਵੇਰ ਦੀ ਇਹਨੇ ਜਿਹੜੀ ਸੂਜੀ ਖਾਧੀ ਉਹ ਸਾਡੇ ਕੋਲ ਬਨਾਨਾ ਹੈ ਨਹੀਂ ਸੀ, ਉਹ ਬਨਾਨਾ ਮੈਸ਼ ਕਰਕੇ ਵਿੱਚ ਪਾਉਣਾ ਪੈਂਦਾ ਸੀ। ਇਹਨੇ ਸਵਾਦ ਨਾਲ ਖਾਧੀ ਨਹੀਂ, ਥੋੜੀ ਖਾਧੀ ਹੈ।
ਹਾਂ,
ਇਸ ਕਰਕੇ ਇਹਦੇ ਵਾਸਤੇ ਹੁਣ ਖਿਚੜੀ ਬਣਾਵਾਂਗੇ ਜਾਂ ਕੁਝ ਹੋਰ ਦੇਖਦੇ ਜਿਹੜੇ ਬਨਾਨਾ ਦਲੀਆ ਬਣਾਵਾਂਗੇ ਜਿਹੜਾ ਬਨਾਨਾ ਪੈ ਜੇ ਜਿਹਦੇ ਵਿੱਚ।
ਜਾਂ ਦਲੀਆ ਬਣਾ ਲਾਂਗੇ। ਹਾਂ, ਧਿਆਨ ਨਾਲ।
ਰਸਤੇ 'ਚ ਰੁਕੇ ਆ ਦੋਸਤੋ, ਪਤਾ ਨਹੀਂ ਕਿਹੜਾ ਸ਼ਹਿਰ ਆਂਦਾ, ਬਟ ਇੱਥੇ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ ਬਾਰਿਸ਼ ਦੀ। ਇਹਦੇ ਛੱਲੀ ਖਾਣ ਦਾ ਮਨ ਕਰ ਗਿਆ। ਇੱਥੇ ਮਤਲਬ ਛੱਲੀਆਂ ਵਾਲੀ ਬਹੁਤ ਦੁਕਾਨਾਂ ਛੋਟੀ ਛੋਟੀ ਬਣੀਆਂ ਹੋਈਆਂ ਨੇ, ਤੇ ਕਿਰਨ ਹੁਣੇ ਛੱਲੀ, ਆਏ ਹਾਏ ਹਾਏ ਹਾਏ, ਗਰਮਾ ਗਰਮ ਛੱਲੀ, ਕੱਲੀ ਕੱਲੀ ਕੱਚੀ ਛੱਲੀ ਵੀ ਹੈ, ਇੱਕ ਕੱਚੀ ਬਣਾ ਦਿਓ।
ਗਰਮ
ਗਾਂ ਕੀ ਗਾਂ ਖਾ ਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੇਗਾ।
ਕੱਚੀ ਕਿਉਂ? ਇਹ ਵੀ ਵਧੀਆ ਹੈ।
ਔਰ ਗੱਡੀ ਆਪਣੀ ਇੰਨੀ ਜ਼ਿਆਦਾ ਲਿਸ਼ਕ ਰਹੀ ਏ, ਪੁੱਛੋ ਨਾ। ਇਹ ਕੋਈ ਆਕਾਸ਼ ਗਾਉਂ ਹੈ, ਪਤਾ ਬਾਅਦ ਅੱਗੇ ਜਾ ਕੇ ਪੜ੍ਹਦੇ ਆ। ਕਹਿੰਦਾ ਛੱਲੀ ਖਾ ਕੇ ਸਾਰਿਆਂ ਨੂੰ ਹੈ ਸਿਮਰਤ।
ਮੈਂ ਤੇ ਆ ਗਿਆ, ਪਰ ਭੁੱਖ ਜੀ ਮਰ ਗਈ ਲੱਗੀ ਇਹਦੇ ਨਾਲ।
ਆਈ ਤਾਂ ਸਕੀਮ ਸੀ ਮੇਰੀ।
ਵੇਖੀ ਕਿੱਡੇ ਆ ਗਏ ਆਪਣੀ ਵਾਰੀ ਵੇਲੇ ਸਿੱਪੀ, ਆਹ ਗਲਤ ਗੱਲ ਆ ਨਾ ਫਿਰ।
ਇਹ ਵੱਡੇ ਵੱਡੇ ਢਾਬਿਆਂ ਤੇ ਨਾ ਰੋਕਣਾ ਪਵੇ, ਆਹ ਸਕੀਮਾਂ ਹੁੰਦੀਆਂ ਨੇ ਮੈਡਮ। ਛੱਲੀ ਖਵਾਓ, ਢਿੱਡ ਭਰੋ, ਪੈਸੇ ਬਚਾਓ।
ਹਾਂਜੀ ਹਾਂਜੀ।
ਚਲੋ ਜੀ ਚੱਲੀਏ ਹੁਣ। ਛੱਲੀ ਖਾ ਲਈ। ਕਿਹੜਾ ਪਿੰਡ ਏ? ਅਕਤਾਸਾ ਗਾਉਂ, ਅਕਤਾਸਾ ਹੈ ਕੋਈ। ਨਵੀਂ ਨਵੀਂ ਥਾਵਾਂ ਤੁਹਾਨੂੰ ਦਿਖਾ ਰਿਹਾ ਆ। ਬਿਲਕੁਲ ਖਾਲੀ ਥਾਵਾਂ, ਉਪਜਾਊ ਜ਼ਮੀਨਾਂ ਨਹੀਂ ਗੀਆਂ, ਦੂਰ ਦੂਰ ਤੱਕ ਖਾਲੀ ਥਾਵਾਂ ਨੇ, ਇਹ ਕੁਝ ਵੀ ਹੈ ਨਹੀਂ ਇਹਦੇ ਵਿੱਚ,
ਖਾਲੀ ਥਾਵਾਂ ਹੀ ਨੇ ਹੋਏ, ਪਲੇਨ ਫਲੈਟ ਆ।
ਬਿਲਕੁਲ ਪਲੇਨ ਫਲੈਟ। ਸੱਚੀ ਕਹਿ ਰਿਹਾ, ਬਿਲਕੁਲ ਫਲੈਟ, ਦੂਰ ਦੂਰ ਤੱਕ ਕੁਝ ਨਹੀਂ ਹੈਗਾ। ਦੇਖੋ ਜੀ ਦੋਸਤੋ, ਦੂਰ ਤੱਕ ਕੁਝ ਨਹੀਂਗਾ। ਮੈਂ ਸ਼ੀਸ਼ਾ ਖੋਲ੍ਹਦਾ ਥੋੜਾ ਜਿਹਾ। ਦੂਰ ਦੂਰ ਤੱਕ ਕੁਝ ਵੀ ਹੈ ਨਹੀਂ, ਕੁਝ ਵੀ ਨਹੀਂ,
ਜਿਵੇਂ ਪਹਿਲਾਂ ਪਹਾੜ ਆ ਰਹੇ ਸੀ, ਹੁਣ ਪਲੇਨ ਏਰੀਆ ਹੈ, ਪਰ ਗ੍ਰੀਨਰੀ ਆ।
ਖੁੱਲੇ ਮੈਦਾਨ ਨੇ ਉਹਦੇ ਘਾਹ ਦੇ।
ਹੁਣ ਪਿੱਛੇ ਬਾਅਦ ਆਰਾਮ ਨਾਲ ਬੈਠ ਕੇ ਬਨਾਨਾ ਖਾ ਰਹੀ ਏ। ਅੱਜ ਜਦੋਂ ਤੁਰੇ ਸੀ, ਸਾਡੀ ਤਾਈ ਨੇ ਸਾਨੂੰ ਦੇਤਾ ਜਵਾਬ। ਤਾਈ ਮਤਲਬ ਗੂਗਲ ਵਾਲੀ ਤਾਈ। ਨੈਟ ਸਾਰਿਆਂ ਦੇ ਬੰਦ ਹੋ ਗਏ, ਪਤਾ ਨਹੀਂ ਕਿਹੜਾ ਪਹਾੜਾਂ ਪਹਾੜਾਂ ਦੇ ਵਿੱਚੋਂ ਨਿਕਲ ਰਹੇ ਆਪਾਂ, ਤੇ ਇਹ ਪਹਾੜੀ ਇਲਾਕੇ ਦੇ ਵਿੱਚ, ਪਹਾੜਾਂ ਦੇ ਵਿੱਚ ਐਂਟਰ ਕਰ ਚੁੱਕੀ ਗੱਡੀ। ਤੇ ਫਿਰ ਤਾਈ ਨੇ ਜਦੋਂ ਜਵਾਬ ਦਿੱਤਾ, ਫਿਰ ਸਾਡਾ ਮਹਿੰਦਰਾ ਵਾਲਾ ਤਾਇਆ ਕੰਮ ਆਇਆ, ਜਿਹੜਾ ਕਿ ਮੈਪਲ ਮਿਊਜ਼ਿਕ, ਮੈਪਲ ਮਿਊਜ਼ਿਕ ਕਹਿ ਰਿਹਾ, ਮੈਪਲ ਕੰਪਨੀ, ਮੈਪਲ ਕੰਪਨੀ ਨਹੀਂ, ਕਿ ਜਿਹੜਾ ਵਿੱਚ ਲਾਇਆ ਹੁੰਦਾ ਉਹਨਾਂ ਨੇ, ਵਿੱਚ ਮੈਪ ਫਿੱਟ ਕੀਤਾ ਹੁੰਦਾ ਹੈ ਨੈਵੀਗੇਸ਼ਨ, ਉਹ ਵਿੱਚ ਹੈਗੀ, ਉਹ ਕੰਮ ਆ ਰਹੀ ਹੁਣ, ਕਿਉਂਕਿ ਨੈਟ ਤਾਂ ਬੰਦ ਹੋ ਗਏ ਨੇ। ਆਹ ਦੇਖੋ ਜੀ ਥੱਲੇ ਕਿੰਨਾ ਸਟੀਪ ਪਹਾੜ ਨੇ। ਲੋ ਜੀ, ਆਪਾਂ ਹਲੇ ਪਹੁੰਚ ਗਏ ਹਾਂ ਜੀ ਇੱਕ ਐਸੀ ਥਾਂ ਦੇ ਉੱਪਰ, ਗੱਡੀ ਲਾਤੀ। ਗੱਡੀ ਦੇਖੋ ਕਿੰਨੀ ਗੰਦੀ ਹੋਈ ਪਈ ਹੈ ਆਪਣੀ। ਗੱਡੀ ਦੀ ਹਾਲਤ ਦੇਖੋ ਪਹਿਲਾਂ, ਗੱਡੀ ਬਹੁਤ ਗੰਦੀ ਹੋਈ ਪਈ ਹੈ। ਪਰ ਇਹ ਹੁਣ ਸਿੰਗਲ ਰੋਡ ਮਿਲ ਗਈ ਸਾਨੂੰ, ਅਸੀਂ ਛੱਡਤਾ ਹਾਈਵੇ, ਜਿਹੜਾ ਡਬਲ ਹਾਈਵੇ ਸੀ ਉਹ ਛੱਡਤਾ, ਛੱਡਣਾ ਪੈ ਗਿਆ। ਤੇ ਹੁਣ ਇੱਥੇ ਅਸੀਂ ਲਾਏ ਨੇ ਮੈਗੀ ਦੇ ਬਣਾ ਮੈਗੀ ਬਣਾਵਾਂਗੇ। ਛੋਟਾ ਜਿਹਾ ਸਾਨੂੰ ਟੱਪਰੀ ਮਿਲੀ, ਢਾਬਾ ਮਿਲਿਆ ਇੱਥੇ। ਹਾਂਜੀ, ਫਿਰ ਕਿੱਦਾਂ ਚੱਲਣੀਆਂ ਨੇ ਮੈਗੀਆਂ ਮੇਰੇ ਵਾਸਤੇ? ਆਹ ਦੇਖੋ ਚਾਹ ਵਾਲਾ ਕੱਪ ਦੇਖੋ ਦੋਸਤੋ, ਇਹ ਆਹ ਛੋਟਾ ਜਿਹਾ ਕੱਪ ਹੈ ਕੜਕ ਚਾਏ।
ਉਹ ਸਿਰਫ ਇੱਕ ਘੁੱਟ ਪੀਣੀ ਆ।
ਅੱਜ ਕੱਲ੍ਹ ਸਾਡੇ ਸਟੀਲ ਦੇ ਕੱਪਾਂ 'ਚ ਪਾ ਕੇ ਦਿਓ ਚਾਹ, ਹਨਾ?
ਹੂੰ ਉਹਦੇ ਚ ਆਪਾਂ ਸਪੈਸ਼ਲ ਕਰਦੇ ਬਾਹਰ।
ਸਪੈਸ਼ਲ ਕੱਢਣੀ ਇਹਦੇ 'ਚ ਪੀਣੀ, ਉਹਦੇ ਤਾਂ ਘੁੱਟਦਾ ਵੀ ਟੇਸਟ ਕਰਨ ਵਾਸਤੇ ਉਹਦਾ ਕੱਪ ਦਾ ਚਾਹ ਕਿਦਾਂ ਦੀ ਟੇਸਟ ਕਰਨ ਵਾਸਤੇ ਬਹੁਤ ਛੋਟਾ ਕੱਪ ਹੈ ਕੜਕ ਚਾਏ।
ਚਾਹ ਕਿੱਦਾਂ ਦੀ ਆ?
ਪਰ ਮਜ਼ਾ ਆ ਰਿਹਾ ਨਾ ਮੈਗੀ ਖਾ ਕੇ ਯਾਰ, ਮਤਲਬ ਮੈਗੀ ਖਾ ਕੇ ਬਹੁਤ ਮਜ਼ਾ ਆ ਰਿਹਾ। ਸਾਈਡ ਤੇ ਬੈਠੇ ਆ, ਮੈਗੀ ਖਾ ਰਹੇ ਆ, ਉਹ ਲਿਬੜੀ ਗੱਡੀ, ਇਬਾਦਤ ਨੇ ਵੀ ਆਪਣੀ ਰੋਟੀ ਖਾ ਲਈ। ਹਾਂਜੀ, ਕਿੱਦਾਂ ਲੱਗੀ ਚਾਹ?
ਚਾਹ ਬਹੁਤ ਟੇਸਟੀ ਹੈ।
ਚਾਹ ਵਧੀਆ ਨਾ? ਉਹ ਲੱਗਾ ਅੰਦਰ ਸਟੱਫ।
ਬੇਸਿਕਲੀ ਸਾਡਾ ਇਦਾਂ ਦੇ ਮਤਲਬ ਢਾਬੇ ਤੇ ਰੁਕਣ ਦਾ ਇਹੋ ਹੀ ਹੈ ਕਿ ਅਸੀਂ ਇਬਾਦਤ ਦਾ ਫੂਡ ਵੀ ਤਿਆਰ ਕਰਨਾ ਹੁੰਦਾ ਵਾ, ਸਮਝ ਰਹੇ ਹੋ ਨਾ?
ਹੂੰ ਸਪਾਨੇ ਜਿੱਥੇ ਆਰਾਮ ਨਾਲ ਜਗ੍ਹਾ ਜੁਗਾ ਵਧੀਆ ਮਿਲ ਜੇ, ਆਵਾਜ਼ ਦਾ ਫੂਡ ਤਿਆਰ ਹੋ ਜੇ, ਕੋਈ ਰੋਕ ਟੋਕ ਨਾ।
ਹੂੰ ਵੈਸੇ ਜ਼ਿਆਦਾਤਰ ਜਿਹੜੇ ਇੱਧਰਲੀ ਸਾਈਡ ਤੇ ਇਦਾਂ ਦੇ ਹੀ ਆਉਂਦੇ ਨੇ ਥੋੜੇ ਜਿਹੇ।
ਮੋਸਟਲੀ ਇਦਾਂ ਦੇ ਭੋਜਨਾਲੇ ਨੇ ਇੱਥੇ, ਚਾਹ ਮਿਲ ਜੇ ਜਿੱਥੇ।
ਹਾਂ, ਸਹੀ ਗੱਲ। ਬਟ ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਧਰ ਰੁਕ ਕੇ ਆਪ ਖਾਣਾ, ਇਬਾਦਤ ਨੂੰ ਵੀ ਖਵਾ ਰਹੇ ਆ ਔਰ ਆਪ ਵੀ ਖਾ ਰਹੇ ਆ, ਕਿਉਂਕਿ ਇਬਾਦਤ ਸਾਡੇ ਲਈ ਸਭ ਤੋਂ ਪਹਿਲਾਂ ਵਾ।
ਹਾਂ ਹਾਂ। ਲਓ ਜੀ, ਹੁਣ ਆਪਾਂ ਪਵਾਉਣ ਲੱਗੇ ਹਾਂ ਤੀਜੀ ਵਾਰੀ ਤੇਲ। ਪਹਿਲੀ ਵਾਰੀ ਪਿੰਡ ਉੱਥੋਂ ਚੱਲੇ ਸੀ ਮੋਹਾਲੀ ਤੋਂ, ਉਦੋਂ ਪਵਾਇਆ ਸੀ। ਫਿਰ ਰਸਤੇ 'ਚ ਹਰਿਆਣੇ ਤੋਂ ਪਾ ਲਿਆ ਸੀ, ਫਿਰ ਰਾਜਸਥਾਨ 'ਚ ਮਹਿੰਗਾ ਹੋਊਗਾ ਕੋਈ, ਮੈਂ ਇੰਨਾ ਮਹਿੰਗਾ ਨਹੀਂਗਾ। ਇਕਿਆਸੀ ਇਕਾਨਵੇਂ ਰੁਪਏ ਦੇ ਕਰੀਬ ਏ, ਮਤਲਬ ਨੱਬੇ ਰੁਪਏ ਨੱਬੇ ਪੈਸੇ, ਇਕਾਨਵੇਂ ਰੁਪਏ ਦਾ ਇੱਥੇ ਡੀਜ਼ਲ ਏ। ਮੋਹਾਲੀ ਇੱਥੋਂ ਚੰਡੀਗੜ੍ਹ ਤੋਂ ਪਵਾਇਆ ਸੀ ਤਿਰਾਸੀ, ਪਤਾ ਨਹੀਂ ਬਿਆਸੀ ਰੁਪਏ, ਤੇ ਪੰਜਾਬ ਵਿੱਚ ਆਪਣੇ ਸਤਾਸੀ ਰੁਪਏ ਦੇ ਕਰੀਬ ਹੈਗਾ। ਚਾਰ ਹਜ਼ਾਰ ਦਾ ਹੀ ਪੈ ਗਿਆ ਪੂਰਾ। ਲਓ ਜੀ, ਚੁਤਾਲੀ ਲੀਟਰ ਪਿਆ ਜੀ ਇੱਥੋਂ ਚਾਰ ਹਜ਼ਾਰ ਰੁਪਏ ਦਾ। ਗੱਡੀ ਹੋ ਗਈ ਹੁਣ ਆਪਣੀ ਫੁੱਲ। ਸਕੈਨਰ ਉਹਨਾਂ ਕਹੇ ਸਕੈਨ, ਭਈਆ ਸਕੈਨਰ ਹੈ, ਲੈ ਫੜਾਈ ਸਕੈਨਰ ਸਿਮਰਤ। ਸ਼ਾਮ ਦਾ ਵੇਲਾ ਹੋ ਗਿਆ ਜੀ ਇੱਕ, ਤਕਰੀਬਨ ਤਕਰੀਬਨ ਇੱਥੇ ਟਾਈਮ ਹੋ ਗਿਆ ਜੀ ਸਵਾ ਪੰਜ। ਮਤਲਬ ਆਪਣੇ ਆਪ ਨੂੰ ਲੱਕੀ ਸਮਝ ਰਿਹਾ ਜੀ ਅਸੀਂ ਬਾਏ ਰੋਡ ਆਉਣ ਦਾ ਹਜ਼ੂਰ ਸਾਹਿਬ ਫੈਸਲਾ ਕੀਤਾ, ਕਿਉਂਕਿ ਟ੍ਰੇਨ ਦੇ ਵਿੱਚ ਜਦੋਂ ਗਏ ਆ ਪਹਿਲਾਂ, ਉਦੋਂ ਓਬਵੀਅਸਲੀ ਗੱਲ ਇਹ ਇੰਨਾ ਕੁਝ ਨਹੀਂ ਐਕਸਪਲੋਰ ਹੋ ਪਾਉਂਦਾ, ਸਿਰਫ ਜਿੰਨੇ ਸ਼ਹਿਰ ਸੀ ਤੇ ਦੇਖਦੇ ਰਹੋ। ਇੱਥੇ ਆਪਣੀ ਮਰਜ਼ੀ ਨਾਲ ਰੁਕੋ, ਸੜਕਾਂ ਤੇ ਦੇਖੋ, ਇੰਜੋਏ ਹੁੰਦਾ ਹੈ, ਨਾਲ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਖੜ ਗਏ, ਪੀ ਲਿਆ, ਖਾ ਲਿਆ, ਹਨਾ, ਇੰਜੋਏ ਜ਼ਿਆਦਾ ਹੈ। ਜੇ ਆਪਾਂ ਇੰਨੀ ਦੂਰ ਜਾਣਾ ਵੀ ਹਨਾ, ਤੇ ਇਹ ਇਹ ਗੱਲ ਭੁੱਲ ਜਾਓ ਕਿ ਥਕਾਵਟ ਹੁੰਦੀ ਦੋਸਤੋ, ਨਹੀਂ ਹੁੰਦੀ ਥਕਾਵਟ।
ਮਤਲਬ ਖੁੱਲਾ ਖੁੱਲਾ ਏਰੀਆ, ਭਾਵੇਂ ਸਿੰਗਲ ਰੋਡ ਹੈ ਪਰ ਟ੍ਰੈਫਿਕ ਹੈ ਨਹੀਂ ਇੱਥੇ। ਐਨ ਸਾਫ਼ ਸੁਥਰੀਆਂ ਸੜਕਾਂ ਨੇ। ਇਹ ਸਾਰੀ ਸਿੱਧੀ ਸੜਕ ਉਜੈਨ ਜਾ ਰਹੀ ਹੈ। ਉਜੈਨ ਤੋਂ ਅਸੀਂ ਸਿੱਧਾ ਇੰਦੌਰ ਚਲੇ ਜਾਣਾ, ਇੰਦੌਰ ਰੁਕਾਂਗੇ ਫਿਰ।
ਆ ਮੈਂ ਤਾਂ ਯੂਕੇ ਦੀ ਫੀਲਿੰਗ ਆਈ ਆ ਰਹੀ ਹੁਣ, ਆਹ ਵਾਲੇ ਏਰੀਏ 'ਚ ਜਿਹੜੀ ਹਰਿਆਲੀ ਹੈ ਨਾ, ਹਨਾ, ਯੂਕੇ ਦੀ ਫੀਲਿੰਗ ਆ ਰਹੀ ਨਾ ਜੁੱਪੀ।
ਸਹੀ ਗੱਲ ਹੈ, ਸਹੀ ਗੱਲ ਹੈ। ਵਾਕਈ ਯੂਕੇ ਦੀ ਯੂਕੇ ਦੀ ਫੀਲਿੰਗ ਹੀ ਆ ਰਹੀ ਹੈ। ਯੂਕੇ ਐਦਾਂ ਦਾ ਹੀ ਮਾਹੌਲ ਸੀ ਜਦੋਂ ਆਪਾਂ ਗਏ ਸੀ।
ਗਈ ਸੀ ਇੱਕ ਥਾਂ ਤੇ ਉਹ ਦੀਦੀ ਹੋਣਾ ਨਾਲ ਏਦਾਂ ਹੀ ਸੀ ਆਸੇ ਪਾਸੇ ਨਾ।
ਹਾਂ, ਸਾਰਾ ਉਹੀ ਫੀਲ ਹੈ।
ਹਮ ਸਹੀ ਗੱਲ ਆ ਨਾ।
ਸੋਹਣੀ ਸੜਕ ਵੀ ਉਦਾਂ ਹੀ ਹੈ, ਸੜਕ ਵੀ ਉਨੀ ਸੋਹਣੀ ਹੈ ਤੇ ਹਰ ਆਸੇ-ਪਾਸੇ ਹਰਿਆਲੀ ਵੀ ਉਵੇਂ ਹੀ ਹੈ। ਮਤਲਬ ਘੈਂਟ ਯਾਰ ਏਰੀਆ, ਆਮ ਇੰਪ੍ਰੈਸਡ।
ਹਮ ਇਹ ਵਾਲੇ ਏਰੀਆ 'ਚ ਅਹ ਜਿੱਥੇ ਆਪਾਂ ਜਾ ਰਹੇ ਇੱਧਰ ਟ੍ਰੈਫਿਕ ਬਿਲਕੁਲ ਨਹੀਂ ਆ। ਆਪਣੇ ਪੰਜਾਬ 'ਚ ਟ੍ਰੈਫਿਕ ਬਹੁਤ ਜ਼ਿਆਦਾ, ਆਪਣੇ ਵਹੀਕਲ ਬਹੁਤ ਜ਼ਿਆਦਾ ਨੇ, ਜਿਹਦੇ ਕਰਕੇ ਟ੍ਰੈਫਿਕ ਆ।
ਹਾਂ, ਆਪਣੀ ਗੱਡੀਆਂ ਜ਼ਿਆਦੀਆਂ ਨੇ।
ਹਾਂ, ਇੱਧਰ ਘੱਟ ਨੇ ਗੱਡੀਆਂ, ਜਿਹਦੇ ਕਰਕੇ ਆਪਾਂ ਨੂੰ ਆਹ ਜਿਹੜੀ ਸਿੰਗਲ ਰੋਡ ਵੀ ਆ, ਇਹ ਵੀ ਬੜੀ ਕੰਫਰਟੇਬਲ ਲੱਗ ਰਹੀ ਆ। ਬਹੁਤ ਸੋਹਣੀ ਰੋਡ ਆ।
ਹੂੰ, ਸਹੀ ਗੱਲ ਏ। ਬਾਕੀ ਇਹ ਟ੍ਰੈਫਿਕ ਘੱਟ ਹੋਣ ਕਰਕੇ ਸਿੰਗਲ ਰੋਡ ਤੇ ਵਧੀਆ। ਆਪਣੇ ਪੰਜਾਬ ਵਿੱਚ ਗੱਡੀ ਜ਼ਿਆਦੀ ਹੈ ਔਰ ਆਬਵੀਅਸਲੀ ਜਿੰਨੀ ਜ਼ਿਆਦਾ ਗੱਡੀ ਉਨੀ ਟ੍ਰੈਫਿਕ ਹੋਏਗੀ, ਹਨਾ।
ਹੂੰ
ਇੱਧਰ ਇੱਕ ਚੀਜ਼ ਦੀ ਲੇਕਿਨ ਜੋ ਮੈਨੂੰ ਕਮੀ ਲੱਗੀ ਉਹ ਇਹ ਹੈ ਕਿ ਸੜਕਾਂ ਦੇ ਉੱਪਰ ਜਾਨਵਰ ਬਹੁਤ ਨੇ, ਗਊਆਂ ਬਹੁਤ ਨੇ, ਸਪੈਸ਼ਲੀ ਰਾਜਸਥਾਨ ਦੇ ਵਿੱਚ।
ਹੂੰ
ਜਦੋਂ ਆਪਾਂ ਉੱਥੋਂ ਤੁਰੇ ਆ ਨਾ, ਆਪਣਾ ਕੀ ਕਹਿੰਦੇ ਨੇ, ਜੈਪੁਰ ਤੋਂ ਇੰਦੌਰ ਵੱਲ ਜਾਂਦੇ ਜਾ ਰਹੇ ਆ ਨਾ, ਪੂਰੇ ਰਾਜਸਥਾਨ ਦੇ ਵਿੱਚ ਸਾਨੂੰ ਸੜਕਾਂ ਤੇ ਗਊਆਂ ਬਹੁਤ ਮਿਲੀਆਂ, ਗਾਵਾਂ ਜਿਹਨੂੰ ਕਹਿੰਦੇ ਆ, ਚਿੱਟੀਆਂ ਚਿੱਟੀਆਂ ਬਹੁਤ ਜ਼ਿਆਦੀਆਂ, ਝੁੰਡ ਦੇ ਝੁੰਡ ਨੇ। ਕਿਸੇ ਟਾਈਮ ਵੀ ਸੈਂਟਰ ਵਿੱਚ ਬੈਠੀ ਆ ਸੜਕ ਦੇ, ਵੱਡਾ ਐਕਸਪ੍ਰੈਸ ਵੇ ਆ, ਉਹਦੇ 'ਚ ਵੀ ਬੈਠੀਆਂ ਨੇ, ਪੁਲ ਦੇ ਉੱਪਰ ਚੜ੍ਹ ਕੇ ਬੈਠੀਆਂ ਨੇ। ਸੋ ਇੱਕ ਚੀਜ਼ ਦਾ
ਮਤਲਬ ਲੋਕ ਘੱਟ ਨੇ, ਜਾਨਵਰ ਉਹ ਗਾਵਾਂ ਜ਼ਿਆਦਾ ਨੇ ਇੱਥੇ, ਆਪਾਂ ਇਹ ਚੀਜ਼ ਨੋਟ ਕੀਤੀ।
ਲੋ ਸੜਕਾਂ ਤੇ ਲੋਕ ਘੱਟ, ਜਾਨਵਰ ਜ਼ਿਆਦਾ ਦਿਖਦੇ ਨੇ। ਇੱਕ ਚੀਜ਼ ਮੈਂ ਤੁਹਾਨੂੰ ਕਹੂੰਗਾ, ਜੇ ਤੁਸੀਂ ਆਉਂਦੇ ਹੋ ਨਾ ਤਾਂ ਇੱਕ ਚੀਜ਼ ਦਾ ਧਿਆਨ ਰੱਖੋ, ਦਿਨ ਦਿਨ ਵੇਲੇ ਟਰੈਵਲ ਕਰਿਓ, ਰਾਤ ਨੂੰ ਸਟੇ ਕਰਿਓ। ਰਾਤ ਨੂੰ ਗਊਆਂ ਤੁਹਾਨੂੰ ਪਤਾ ਹੀ ਨਹੀਂ ਕਿੱਥੇ ਮਿਲ ਜਾਣ, ਕਿੱਥੇ ਹਨਾ ਵੀ ਵਾਰਦਾਤ ਜਾਂ ਮਤਲਬ ਸੱਟ ਫੇਟ ਨਾ ਲੱਗ ਜੇ। ਕਾਲੇ ਰੰਗ ਦੀ ਗਊਆਂ ਵੀ ਹੁੰਦੀਆਂ ਨੇ, ਵਾਈਟ ਵੀ ਹੁੰਦੀਆਂ ਨੇ, ਤਾਂ ਉਹ ਦਿੱਕਤ ਆ ਜੀ, ਥੋੜਾ ਡਿਸਟੈਂਸ ਰੱਖੋ ਸਿਮਰਨ, ਤੇ ਉਹ ਦਿੱਕਤ ਆ ਜਾਂਦੀ ਏ। ਤੇ ਰਾਤ ਨੂੰ ਟਰੈਵਲ ਨਾ ਕਰਿਓ, ਦਿਨੇ ਦਿਨੇ ਕਰੋ। ਇਹੋ ਜਿਹੇ ਵਾਦੀਆਂ ਚੋਂ ਨਿਕਲੋਗੇ, ਇੰਜੋਏ, ਅੱਖਾਂ ਨੂੰ ਇੰਨਾ ਸਕੂਨ ਮਿਲ ਰਿਹਾ ਨਾ ਦੇਖ ਕੇ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਬਹੁਤ ਵਧੀਆ ਏਰੀਆ ਹੈ।
ਸਹੀ। ਮਤਲਬ ਮੈਂ ਇਹ ਕਹਿ ਸਕਦੀ ਹਾਂ ਕਿ ਅੱਜ ਸਾਡੀ ਇੱਕ ਤਰੀਕ ਦੀ ਫਲਾਈਟ ਸੀ ਉਦਾਂ ਯੂਕੇ ਜਾਣ ਦੀ, ਵੀ ਅਸੀਂ ਯੂਕੇ ਐਕਸਪਲੋਰ ਕਰਨਾ, ਮਤਲਬ ਯੂਕੇ ਘੁੰਮਣਾ, ਪਰ ਉਹੀ ਅੱਜ ਅੱਜ ਇੱਕ ਤਰੀਕ ਅਸੀਂ ਯੂਕੇ ਘੁੰਮਣੇ ਇੱਕ ਹਿਸਾਬ ਦਾ ਆਪਣੇ ਇੰਡੀਆ 'ਚ।
ਸਹੀ ਗੱਲ। ਇੰਡੀਅਨ ਇੰਡੀਅਨ ਮੈਂ ਇੱਕ ਨਾ ਚੀਜ਼ ਦੋਸਤੋ ਦੱਸਣਾ ਚਾਹੁੰਦਾ, ਅੱਜ ਜਦੋਂ ਅਸੀਂ ਰਸਤੇ 'ਚ ਆਏ ਨਾ, ਇਧਰੋਂ ਜੈਪੁਰ ਤੋਂ ਇੰਦੌਰ ਜਾ ਰਹੇ ਨਾ, ਇੰਨੇ ਸੋਹਣੇ ਸੋਹਣੇ ਰਸਤੇ, ਇੰਨੇ ਸੋਹਣੇ ਸੋਹਣੇ ਲੈਂਡਸਕੇਪ ਆਏ ਨੇ ਨਾ, ਕਿਉਂਕਿ ਅਸੀਂ ਜਿੱਥੇ ਵੀ ਯੂਰਪ ਘੁੰਮੇ ਆ, ਯੂਕੇ ਘੁੰਮੇ ਆ, ਜਿੱਥੇ ਵੀ ਘੁੰਮੇ ਆ ਨਾ, ਅਸੀਂ ਰਿਲੇਟ ਕਰਦੇ ਹਾਂ, ਹਾਂ ਇਹ ਸਪੇਨ ਤੋਂ ਸੋਹਣਾ ਏਰੀਆ, ਇਹ ਸਪੇਨ ਵਰਗਾ ਲੱਗ ਰਿਹਾ, ਇਹ ਯੂਕੇ ਵਰਗਾ ਲੱਗ ਰਿਹਾ। ਇੱਕ ਰਸਤਾ ਆਇਆ ਸੀ, ਕਿਹੜਾ ਪਿੰਡ ਸੀ ਕਿਰਨ? ਪਿੰਡ ਪਤਾ ਸ਼ਹਿਰ ਸੀ, ਆਪਾਂ ਸਵਿਟਜ਼ਰਲੈਂਡ ਨਾਲ ਰਿਲੇਟ ਕੀਤਾ। ਪਹਾੜ, ਪਹਾੜ ਦੇ ਨਾਲ ਲੇਕ, ਲੇਕ ਦੇ ਨਾਲ ਇੱਕ ਸ਼ਹਿਰ ਜਿਹਾ ਵਸਿਆ ਹੋਇਆ ਸੀ।
ਹਾਂ, ਸਹੀ ਗੱਲ ਆ।
ਪਤਾ ਨਹੀਂ ਕਿਉਂ ਫੋਨ ਨਹੀਂ ਨਿਕਲਿਆ ਉਸ ਟਾਈਮ। ਕਈ ਵਾਰ ਮੈਂ ਗੱਡੀ ਚਲਾ ਰਿਹਾ ਹੁੰਦਾ, ਉਸਤਾਦ ਸਾਡਾ ਫੋਨ ਕੱਢ ਨਹੀਂ ਪਾਉਂਦਾ, ਕਿਉਂਕਿ ਓਬਵੀਅਸਲੀ ਜਿਹਦਾ ਕੰਮ ਉਹਨੂੰ ਉਹਨੂੰ ਜੱਚਦਾ ਕੰਮ। ਮੈਂ ਵਲੋਗਰ ਆ ਤਾਂ ਮੈਂ ਫਟਾਫਟ ਜਿਹੜੀ ਚੀਜ਼ ਮੈਨੂੰ ਦਿਖਦੀ ਮੈਂ ਕੈਪਚਰ ਕਰ ਦਿੰਦਾ, ਹਨਾ। ਉਸ ਟਾਈਮ ਸਿਮਰਤ ਨੂੰ ਇਹ ਹੈਬਿਟ ਨਹੀਂ ਗੀ, ਇਹਦੀ ਹੈਬਿਟ ਹੋਣੀ ਚਾਹੀਦੀ ਹੈ ਕੈਪਚਰ ਕਰਨ ਦੀ, ਹਨਾ। ਤਾਂ ਉਹ ਅਸੀਂ ਚੀਜ਼ ਮਿਸ ਕਰਤੀ। ਲੇਕਿਨ ਮੈਂ ਉਹੀ ਕਿ ਮੈਂ ਇਹ ਸਵਿਟਜ਼ਰਲੈਂਡ ਵਰਗੇ ਏਰੀਆ। ਕਹਿੰਦਾ ਸਾਰਾ ਕੁਝ ਤਾਂ ਮੈਨੂੰ ਇੱਥੇ ਹੀ ਦਿਖਾਈ ਜਾ ਰਿਹਾ, ਫਿਰ ਠੀਕ ਹੈ, ਹੁਣ ਮੇਰਾ ਬਾਹਰ ਜਾਣ ਦੀ ਲੋੜ ਨਹੀਂ, ਹਨਾ।
ਸਾਰੇ ਦੇਸ਼ ਘੁੰਮ ਲਏ
ਸਾਰੇ ਦੇਸ਼ ਘੁੰਮ ਲਏ ਕਹਿੰਦਾ। ਇੱਧਰ ਦੇਖੋ ਤੁਸੀਂ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਸਾਡੇ ਤੋਂ ਰਿਹਾ ਨਹੀਂ ਗਿਆ ਵੀ ਅਸੀਂ ਉੱਤਰ ਕੇ ਇੱਥੇ ਦਾ ਇੰਜੋਏ ਕਰੀਏ ਯਾਰ।
ਸਹੀ ਗੱਲ, ਕਿਉਂਕਿ ਆਪਣੇ ਆਲੇ ਦੁਆਲੇ ਜਿਹੜਾ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ,
ਘੈਂਟ ਘੈਂਟ ਏਰੀਆ ਆ। ਜਿਹੜੀ ਚੱਕੀਆਂ ਚੱਲ ਰਹੀਆਂ ਨੇ ਪਿੱਛੇ, ਪੌਣ ਚੱਕੀਆਂ, ਐਡਾ ਘੈਂਟ ਏਰੀਆ ਨਾ, ਰੁਕਿਆ ਨਹੀਂ ਗਿਆ ਆਪਾਂ ਵੀ ਇੱਥੇ ਉਤਰ ਕੇ ਇਸ ਚੀਜ਼ ਨੂੰ ਇੰਜੋਏ ਕਰੀਏ।
ਉੱਤੋਂ ਮੌਸਮ ਇੰਨਾ ਵਧੀਆ ਵਾ,
ਘੈਂਟ ਮੌਸਮ, ਮਤਲਬ
ਠੰਡੀ ਹਵਾ ਚੱਲ ਰਹੀ ਆ ਯਾਰ।
ਮੈਨੂੰ ਇੱਕ ਪਰਸੈਂਟ ਵੀ ਰਿਗਰੈਟ ਨਹੀਂਗਾ ਵੀ ਸਾਡੀ ਯੂਕੇ ਦੀ ਟ੍ਰਿਪ ਕੈਂਸਲ ਹੋ ਗਈ। ਐਸੀ ਜੰਨਤ ਕਿਤੇ ਨਹੀਂ ਮਿਲਣੀ ਸੀ ਤੇ ਜਿਹੜੀ ਅਸਲੀ ਆਨੰਦ ਆ ਰਿਹਾ, ਆਨੰਦ ਨਗਰੀ ਸਾਡੇ ਹਜ਼ੂਰ ਸਾਹਿਬ ਜਾ ਕੇ ਆਏਗਾ।
ਲਓ ਜੀ, ਇਬਾਦਤ ਨੇ ਆਪਣੀਆਂ ਨੀਂਦਾਂ ਪੂਰੀਆਂ ਕਰਕੇ ਤੇ ਹੁਣ ਇਬਾਦਤ ਸਾਡੀ ਖੇਡਦੀ ਆ। ਹੈ ਸੋਨੀਆ, ਹੁਣ ਤੇ ਖੇਦੀਆਂ ਖੇਦੀਆਂ ਕਰਨੀਆਂ ਸੀ ਕਿ ਹੋਰ ਮੰਮਾ ਮੈਂ ਖੇਡਾਂ ਨਾ ਹੁਣ ਹੁਣ ਖੇਡਣਾ ਵੀ ਤਾਂ ਜ਼ਰੂਰੀ ਆ। ਆਲੋ ਆਲੋ ਆਲੋ, ਕਿਆ ਹੁਣ ਮੈਂ ਖੇਡਣਾ ਵੀ ਤਾਂ ਹੈਗਾ। ਓਏ ਹੋਏ ਓਏ ਹੋਏ ਓਏ ਹੋਏ, ਆਲੋ ਮੇਰੇ ਪੁੱਤ ਦੀਆਂ ਖੁਸ਼ੀਆਂ, ਓਏ ਓਏ ਮੇਰੇ ਸੋਨੇ ਦੀਆਂ ਖੁਸ਼ੀਆਂ। ਮੰਮਾ ਹਾਂਜੀ, ਮਜ਼ਾ ਆ ਰਿਹਾ ਇਬਾਦਤ, ਮਜ਼ਾ ਆ ਰਿਹਾ। ਸਾਰੇ ਜਾਣੇ ਕਹਿੰਦੇ ਇਬਾਦਤ ਦਾ ਖਿਆਲ ਰੱਖਿਓ। ਕਿਹਾ ਹਾਂਜੀ, ਤੁਹਾਡੀ ਸਾਰਿਆਂ ਦੀਆਂ ਦੁਆਵਾਂ ਮੇਰੇ ਨਾਲ ਆ। ਹੈ ਸੋਨੇ। ਪਹੁੰਚ ਗਏ ਅਸੀਂ ਇੰਦੌਰ ਗੁਰਦੁਆਰਾ ਸਾਹਿਬ, ਸ੍ਰੀ ਗੁਰੂ ਨਾਨਕ ਦੇ ਸ੍ਰੀ ਗੁਰੂ ਨਾਨਕ ਸਤਸੰਗ ਇੰਦੌਰ।
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਤਸੰਗ ਇੰਦੌਰ ਦੇ ਵਿੱਚ। ਗੱਡੀ ਦੀ ਪਾਰਕਿੰਗ ਮਿਲ ਗਈ ਏ। ਪਾਰਕਿੰਗ ਵਾਲਾ ਗੇਟ ਹੈ, ਗੇਟ ਲੱਗਾ ਹੋਇਆ ਪਾਰਕਿੰਗ ਨੂੰ, ਤੇ ਆਪਾਂ ਉੱਥੇ ਪਾਰਕਿੰਗ ਲਗਾ ਦਿੱਤੀ। ਹੁਣ ਆਪਾਂ ਕਮਰਾ ਲੈ ਕੇ ਲੰਗਰ ਪ੍ਰਸ਼ਾਦਾ ਛਕਦੇ ਹਾਂ ਪਹਿਲਾਂ। ਲੋ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਇੰਦੌਰ ਗੁਰਦੁਆਰਾ ਸਾਹਿਬ। ਉੱਥੇ ਪਹੁੰਚੇ ਆਪਾਂ ਤੇ ਆਹ ਕਮਰਾ ਸਾਨੂੰ ਮਿਲਿਆ। ਕਮਰਾ ਕਾਫੀ ਵੱਡਾ, ਖੁੱਲਾ ਡੁੱਲਾ ਕਮਰਾ, ਕਾਫੀ ਵੱਡਾ, ਏਸੀ ਲੱਗਾ ਹੋਇਆ ਕਮਰੇ 'ਚ, ਹਨਾ। ਤੇ ਇਹ ਕਮਰੇ ਦਾ ਜੋ ਓਬਵੀਅਸਲੀ ਰੈਂਟ ਦਾ ਲੈਣਗੇ ਹੀ, ਹਨਾ, ਕਿਉਂਕਿ ਮੇਨ ਸ਼ਹਿਰ ਦੇ ਵਿੱਚ ਲਿਮਟਿਡ ਕਮਰੇ ਹੁੰਦੇ ਨੇ, ਸੰਗਤ ਹੋਰ ਵੀ ਆ ਕੇ ਰੁਕਦੀ ਹੈ। ਗਿਆਰਾਂ ਸੌ ਰੁਪਏ ਇਹਨਾਂ ਨੇ ਰੂਮ ਰੈਂਟ ਲਿੱਤਾ, ਪੰਜ ਸੌ ਰੁਪਏ ਸਿਕਿਉਰਿਟੀ ਲਿੱਤੀ ਹੈ। ਪਰ ਇਹ ਹੈ ਬਾਹਰ ਹੋਟਲ ਵਿੱਚ ਰਹਿਣ ਨਾਲੋਂ ਬੈਟਰ ਇਹ ਹੋ ਜਾਂਦਾ ਗੁਰਦੁਆਰਾ ਸਾਹਿਬ, ਥੋੜੀ ਸੇਫਟੀ ਹੋ ਜਾਂਦੀ ਹੈ। ਵੈਸੇ ਹੋਟਲ ਵੀ ਸੇਫ ਹੀ ਹੁੰਦੇ ਨੇ, ਆਪਾਂ ਰਹਿੰਦੇ ਰਹੇ ਹਾਂ। ਇਹ ਕਿ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਹੈਗਾ, ਦੇਰ ਸਵੇਰ ਆਓ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਹੈ ਨਾ। ਨਾਲ ਗੁਰੂ ਘਰ ਦੇ ਵਿੱਚ ਤਾਂ ਉਹਦੇ ਵਰਗੀ ਕੋਈ ਰੀਸ ਕੋਈ ਨਹੀਂ। ਇੱਥੋਂ ਹੁਣ ਕੱਲ੍ਹ ਆਪਾਂ ਚਾਲੇ ਪਾਵਾਂਗੇ ਸਿੱਧਾ ਨੰਦੇੜ ਸਾਹਿਬ ਦੇ ਗੁਰਦੁਆਰਾ ਹਜ਼ੂਰ ਸਾਹਿਬ ਸੱਚਖੰਡ ਵਿਖੇ ਜੰਮ ਜਾਵਾਂਗੇ ਤੇ ਪਹੁੰਚਾਂਗੇ। ਤੇ ਬਾਰਾਂ ਘੰਟੇ ਦਾ ਸਫ਼ਰ ਹੈ ਇੱਥੋਂ ਹੈ ਲਗਾਤਾਰ ਜੇ ਚੱਲੀਏ ਤੇ ਤੁਹਾਨੂੰ ਪਤਾ ਦੋ ਢਾਈ ਘੰਟੇ ਆਪਾਂ ਰਸਤੇ 'ਚ ਰੁਕਣਾ ਵੀ ਹੁੰਦਾ ਇਬਾਦਤ ਕਰਕੇ, ਇਹਨੂੰ ਖਾਣਾ ਪਿਲਾਉਣਾ, ਖੁਦ ਵੀ ਖਾਣਾ, ਚਾਹ ਪੀਣੀ ਹੈ। ਬਾਰਾਂ ਜਾਂ ਤਿੰਨ ਘੰਟੇ ਮੰਨ ਕੇ ਚਲੋ, ਪੰਦਰਾਂ ਘੰਟੇ ਦਾ ਸਫ਼ਰ ਸਾਡੇ ਲਈ ਤੁਸੀਂ ਇਹ ਮੰਨ ਕੇ ਚਲੋ ਹੋਏਗਾ।
ਜੇ ਆਪਾਂ ਛੇ ਵਜੇ ਚੱਲਦੇ ਹਾਂ ਤਾਂ ਸ਼ਾਮੀ ਰਾਤੀ ਨੌ ਵਜੇ ਪਹੁੰਚੂਗਾ, ਜੇ ਪੰਜ ਵਜੇ ਚੱਲਦੇ ਹਾਂ ਤਾਂ ਸ਼ਾਮੀ ਅੱਠ ਵਜੇ ਪਹੁੰਚਾਂਗੇ, ਉਸ ਹਿਸਾਬ ਨਾਲ। ਤੇ ਕੱਲ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਵਲੋਗ ਵਿੱਚ। ਕੱਲ ਆਪਾਂ ਪਹੁੰਚਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਮਿਲਦੇ ਹਾਂ ਤੁਹਾਨੂੰ ਕੱਲ। Bye bye.